ਹੈ ਗੇੜਿਆਂ ਦਾ ਫਰਕ ਪੈਣਾ ਹੀ ਆ, ਉਹਦੇ ਟਾਇਰ ਬੜੇ ਛੋਟੇ ਆ।
ਹਾਂ, ਉਹੀ ਚੱਕਰ ਹੈ। ਉਹ ਪਹਿਲਾਂ ਜੇ ਫੋਰ ਬਾਈ ਫੋਰ ਲੱਗ ਜਾਂਦਾ ਯਾਰ ਵੀ ਹੋ ਗਿਆ ਤਾਂ ਕੰਮ ਯਾਰ।
ਉਹਨੇ ਫੋਰ ਬਾਈ ਫੋਰ ਹੀ ਨਹੀਂ ਲਾਇਆ,
ਉਹ ਪਤਾ ਹੀ ਨੀ ਲੱਗਿਆ।
ਇਹਨੇ ਵੀ ਮਾਲ ਖਾਦਾ ਪਤਾ ਨਾ। ਉਹੀ ਤਾਂ ਮੈਂ ਸੀ ਹੱਥ ਤੇ ਵੀ ਤੈਂ ਵੀ ਤੇਰੇ ਬਾਪੂ ਨੇ ਇੰਨਾ ਖੌਰੂ ਪਾਇਆ ਵੀ ਲਾ ਲਾ ਫੋਰ ਬਾਈ ਫੋਰ। ਲੈ
ਮੈਂ ਤਾਂ ਆਪ ਨੀਂਦਾ ਰਾਤ ਦਾ।
ਪੂਰੀ ਨੇ ਕੱਢਤਾ ਉੱਧਰ।
ਉਹ ਨਿਕਲ ਜਾਣਾ ਹੁਣ, ਚੱਲਿਆ ਦਾ।
ਨਿਕਲ ਗਿਆ ਬਸ ਹੁਣ। ਮੈਂ ਕਹਿੰਦਾ ਪਾ ਨਾ ਲਈਏ।
ਨਾ ਨਾ ਨਿਕਲ ਜਾਣਾ ਹੁਣ,
ਨਿਕਲ ਜਾਣਾ ਜੀ।
ਹੁਣ ਨਹੀਂ ਖੜਦਾ ਹੈਗਾ।
ਮਾੜੀ ਜੀ ਮਾਰਨੀ ਹੈ
ਨਾ ਨਾ ਬਸ
ਓਏ ਮਹਾ ਗੂੜੇ ਪਰ ਆਇਓ।
ਗੂਲੇ 'ਤੇ ਸਲਿੱਪ ਕੱਢ ਦਿੰਦਾ।
ਨਿਕਲ ਗਿਆ ਪੂਰੀ।
ਹਾਂ ਹਾਂ, ਉਹ ਇਹ ਸਾਨ ਵੀ ਅੜ ਜਾਂਦੇ ਆ।
ਓਏ ਹੁਣ ਅੜੇ ਗਏ। ਚੱਲ ਚੱਲ ਏ ਵਾ ਕੋਲ ਇਹ ਮੈਂ ਪਹਿਲਾਂ ਦੇ ਪਹਿਲਾਂ ਦੇ ਮੈਂ ਵੀ ਤੋਤਾ ਆਏ ਬਾਕੇ
ਇਹਦਾ ਮਾਰ ਤੂੰ ਦੇਖਦਾ ਸਹੀ ਯਾਰ।
ਉਹ ਬਾਹਰੋਂ ਆਉਂਦੇ ਆ।
ਓਏ, ਉਹਦੇ ਖੜ ਗਿਆ ਟਰੈਕਟਰ ਤੇ। ਖੜਦਾ ਕਿ ਨਹੀਂ?
ਓਏ ਨਾ ਪਹਿਲੀ ਜੱਟ ਮੈਂ ਗਿਆ ਤਾ।
ਉਹਨੇ ਫੋਰ ਬਾਈ ਫੋਰ ਨਹੀਂ ਲਾਇਆ।
ਓ ਪੂਰੀ ਪਹਿਲੀ ਜੱਟ ਤੇ ਗਿਆ ਜਾਂ ਫੋਰ ਬਾਈ ਫੋਰ ਲਾਂਦਾ।
ਤੂੰ ਉਹ ਵੀ ਤੇਰੇ ਵਾਂਗੂ ਉਲਝ ਗਿਆ ਜਿੱਕਣਾ ਤੂੰ ਉਲਝਿਆ।
ਉਹ ਤੇ ਕਿੱਥੇ ਖੜਾ ਪੰਡਰ ਗੋਡੇ ਗੋਡੇ ਟੋਆ ਹੈ। ਮੈਂ ਲਊ ਹੈ
ਚੱਲ ਆ ਜਾ,
ਫੱਟੇ ਫੱਟੇ ਭਾਈ ਜੋ ਥਾ ਦੋ ਹੈ ਉਹ ਫੋਰ ਬਾਈ ਫੋਰ ਉੱਤੇ ਟਰੈਕਟਰ ਹੈ ਭਾਈਆਂ ਨੂੰ ਬਹੁਤ ਆਪਣਾ ਤਾਂ ਆਪਣਾ ਹੀ ਹੋ। ਇਹਦਾ ਪਹਿਲੇ ਹੱਲੇ ਬਾਈ ਜਾਣਾ ਤਾਂ ਉਹਨੇ ਟਰੈਲਾ ਵੀ ਕੁੜੀ ਤੋਂ ਰੇਲ ਗੱਡੀ ਡੱਬੇ ਜਿੱਡਾ
ਰਸਤਾ ਵੀ ਖਰਾਬ ਆ ਥੋੜਾ ਜਿਹਾ, ਹੋਰ ਗਾਹਾਂ ਕਰ ਲੈ ਪਤੰਦਰਾ। ਲਓ ਜੀ,
ਖੱਡਾਂ ਨਿਕਲੇ ਵੇਦੀਆਂ ਪੈਸਾ ਨੇ ਗੁੱਜਰਾ ਦੇ ਪੈ ਧਰੇ ਵੇ ਮਿੱਟੀ ਢਾਈ ਵੀ ਤੀ ਵਿੱਚ।
ਕਿੱਥੇ
ਹੁਣ ਜਾਊ ਸਿਰੇ। ਹੋ ਸਤਿ ਸ੍ਰੀ ਅਕਾਲ ਜੀ। ਹੁਣ ਜਾਊਗਾ ਸਿਰੇ ਇਹ ਹੈ
ਹੁਣ ਇਹ ਕਿਆ ਕਰਿਆ?
ਸਿੱਕਾਲ ਜੀ ਬਈ ਸਾਰੇ।
ਇੱਥੇ ਪੈਸਾ ਨੇ ਪੈਪ ਧਰ ਕੇ
ਨਾ ਹਲੇ ਹੋਰ ਦੇਖ ਲੈ, ਦਸ ਮਿੰਟ ਬਾਅਦ ਚ ਮਿਲਾ ਲਈ।
ਓਏ ਪਾਣੀ ਇੱਥੇ ਪੈਂਦਾ ਤਾਂ ਪਹਿਲਾਂ ਟੁੱਟੀ ਦਾ ਸੀ, ਸਵੈਟ ਵੀ ਕਰਕੇ ਤੇ ਦੁਬਾਰੇ ਹੁਣ ਫੇਰ ਪੈਣ ਲੱਗ ਗਿਆ ਹੁਣ।
ਅੱਛਾ ਲੀਕ ਆ,
ਹੂੰ, ਪੈਪ ਮਸ਼ੀਨ ਵੜਨੀ ਉਰੇ ਜੀਰੀ ਚ।
ਉਰੀ ਨੂੰ ਉਤਰਦੀ ਆ,
ਹਾਂ, ਇੱਥੇ ਨੂੰ ਕਰਨੀ ਆ ਉਹ ਖੁੰਝੇ ਨੂੰ।
ਉਹਦੇ ਨੂੰ ਉਤਰ ਜਾਣੀ।
ਹੂੰ, ਜੀਰੀਆਂ ਸਾਲੀਆਂ ਹੋਰੇ ਲੋੜ ਦੀਆਂ ਬਣਾਤੀਆਂ ਹਵਾ ਦੇ ਲੈ ਕਹੀਆਂ ਜਾਂਦੀਆਂ ਕਿਆ ਗਣਾ ਤਾ।
ਠੀਕ ਆ ਫਿਰ ਵੀ।
ਲਓ ਜੀ ਫੇਰ ਵੀ ਨਿਗਾਹ ਰੱਖੀ ਉਰੇ ਹੈ ਉਹ ਹੈ।
ਪਾਣੀ ਨਿਗਾਹ ਰੱਖੇਗਾ ਤੇਰਾ ਫਾਇਦਾ ਕਿਆ ਹੈ ਮੈਨੂੰ?
ਲੈ
ਉਹਦਾ ਨਿਗਾਹ ਹੀ ਰੱਖਦਾ।
ਨਹੀਂ, ਵਿੱਚ ਨੂੰ ਬੰਦ ਹੋ ਗਿਆ
ਉਹ ਤਾਂ ਧਾਨੇ ਗਿਰੇ ਵੇ ਤੇ ਤੈਂ ਕਾ ਦੇਖਿਆ ਕਿ ਮੈਂ ਦੇਖਿਆ ਅੱਜ ਗੌਰ ਨਾਲ ਦੁਪਹਿਰ ਦੁਪਹਿਰੇ ਆ ਕੇ।
ਨਾ ਉਹ ਉੱਥੇ ਤੇ ਨਹੀਂ ਪਾਣੀ ਉੱਥੀ ਤੇ ਤਾਂ ਨਿਕਲਦਾ ਜ਼ਿਆਦਾ।
ਹੈ ਕਿ ਨਹੀਂ? ਉਹ ਪਾਣੀ ਹੁਣ ਟੁੱਟੀ ਛੱਡੀ ਹੋਣੀ ਉਹਨੇ, ਨਿਕਲਦਾ ਤਾਂ ਪਾਣੀ ਤਾਂ ਨਿਕਲਦਾ ਇਹ।
ਪਾਣੀ ਉਹੀ ਟਾਈਮ ਨਿਕਲੂਗਾ ਜਿਹੜੇ ਟਾਈਮ ਟੁੱਟੀ ਆਉਂਗੀ।
ਹਾਂ ਉਹੀ ਟਾਈਮ ਆਊ।
ਚੌਵੀ ਘੰਟੇ।
ਹਾਂ ਕੋਈ ਵੀ
ਪੰਮੇ ਤੇਲਾ ਬਹੁਤ ਆ ਥੱਲੇ ਸਾਲਾ,
ਚੱਲ ਹੁਣ ਦਸ ਪੰਜ ਸੱਤ ਦਿਨ ਦਾ ਕੰਮ ਰਹਿ ਗਿਆ, ਹੁਣ ਇਹਨੂੰ ਕਾ ਸਪਰੇਅ ਹੋਣੀ ਆ।
ਗਿਰਨ ਲੱਗ ਗਈ ਇਹ ਵੀ ਸਾਲੀ।
ਹਾਂ
ਉਹ ਬਾਈ ਚੱਕ ਕੇ ਆਉਣੇ ਆ।
ਗਾਹਾਂ ਨੂੰ ਬੀਜ ਨਹੀਂ ਲਾਉਣਾ ਹਜੇ, ਕੁੱਤਾ ਬੀਜ। ਹਾਂ
ਕੁੱਤਾ ਕੱਤਾ ਕੋਈ ਨਹੀਂ, ਜਾਂ ਵੱਢਣੀ ਆ ਜਾਂ ਟਰਾਲੇ ਦੱਸੂਗੇ, ਹਲੇ ਕੁਛ ਨਹੀਂ ਪਤਾ ਹੈ
ਸਾਲਾ ਖੜਾ ਵੀ ਹੋਵੇ ਮਾੜਾ ਮੋਟਾ।
ਨਹੀਂ ਫੇ ਹੋਰ ਕਰੋ ਨਾ, ਲੇਟ ਲਾਓ।
ਲੇਟ ਲਾਇਆ ਤਾਂ ਜੀ ਇੱਥੇ ਲਾ ਲਾ, ਗਿਰਨਾ ਹੀ ਗਿਰਨਾ ਇਹਨੇ।
ਨਹੀਂ ਲੇਟ ਨਹੀਂ ਕਰਦਾ ਬਾਈ।
ਨਹੀਂ ਲੈ ਗਿਰੂਗਾ।
ਯਾਰ, ਵਜਨ ਹੀ ਗੇਰ
ਓਏ ਇਹ ਤੇਰਾ ਮੇਰੀ ਗੱਲ ਸੁਣ ਲਾ, ਜੇ ਸੁੱਕ ਪੱਕੇ ਜਾਂਦਾ ਕੱਦਾ ਫੈੜ ਦੇਣਾ ਤਾਂ ਹੁਣ ਨੂੰ
ਹਾਂ
ਵੱਢ ਹੋ ਗਈ ਦੀ,
ਕਿਹੜਾ?
ਇਹ ਪਰਲਾ ਵੀ ਆਪਾਂ ਨੇ ਜੇ ਉਹ ਲੇਟ ਲੱਗਿਆ ਵਾ ਹੁੰਦਾ, ਹੁਣ ਜਾਂ ਲੱਗਿਆ ਵੀ ਗੇਤਾ ਏ।
ਆਹੋ ਵੱਡੇ ਹੋ ਜਾਂਦਾ ਇਹ।
ਉਹ ਵੱਢ ਵੀ ਹੋ ਜਾਣਾ ਤਾਂ ਜ਼ਮੀਨ ਆ ਪੈਂਦਾ।
ਉਹੀ ਤਾਂ ਮੈਂ ਕਹਿੰਦਾ,
ਆਹਲਾ ਪਾਣੀ ਨਹੀਂ ਦੱਸ ਬੰਦ ਹੁੰਦਾ, ਦੱਸੋ ਕਿਹਨੇ ਕਰਨਾ ਹੈ? ਕੋਈ ਹੈ ਇਹਦਾ ਬਾਲੀ ਵਾਸ ਪਤਾ ਨਹੀਂ
ਜਿਹਦੇ ਅੰਡਰ ਟੂਟੀ ਆ, ਜਿਹੜਾ ਟੂਟੀ ਦਾ ਆਪਰੇਟਰ ਆ,
ਹੈ। ਪੰਮੇ ਕਾਹ ਨੂੰ ਵੱਢ ਤੂੰ ਤਾਂ ਨਹੀਂ
ਲੈ ਜਾਣਾ ਹਫਤਾ ਤੇ ਨੇ।
ਹਫਤਾ ਲੈ ਲੂਗਾ ਬਾਬਾ ਠੀਕ ਹੈ, ਜੇ ਹਫਤਾ ਲੈਂਦਾ
ਹਾਂ
ਪੱਖਾਂ ਬਹੁਤ ਸੋਹਣੀ ਚੱਲੀ ਅੱਜ ਵੀ।
ਜੇ ਹਫਤਾ ਲੇਗਾ ਉਹ ਪੰਜ ਤਰੀਕ ਤੇ ਵੱਢੂਗੇ ਛੇ ਸੇ ਉਹ ਵੀ ਹਨਾ।
ਨਹੀਂ ਪੱਛੋਂ ਦਾ ਵਧੀਆ ਚੱਲਦੀ।
ਉਹ ਜਿਹੜਾ ਡੱਕਾ ਤੁਰਿਆ ਮੈਂ ਨਾ, ਮੈਂ ਅੱਜ ਹੁਣ ਥੱਲੇ ਦੇ ਨੇ ਦੇਖਿਆ, ਮੰਨ ਕੇ ਚੱਲ ਜਿੱਥੇ ਨਾ ਜ਼ਿਆਦਾ ਗੁੱਛਾ ਹੋ ਗਿਆ ਇਕੱਠਾ ਉੱਥੇ ਡੱਕਾ ਤੁਰਿਆ, ਨਹੀਂ ਡੱਕਾ ਨਹੀਂ ਤੁਰਿਆ ਹੋਊਗਾ।
ਹਾਂ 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 ਜਿੱਥੇ ਹਵਾ ਨਹੀਂ ਪਈ।
ਜਿੱਥੇ ਹਵਾ ਨਹੀਂ ਪਈ ਗੁੱਛਾ ਜੀ ਬਣ ਗਿਆ ਹਵਾ ਨਾਲ, ਜਿੱਥੇ ਘੁੰਮਣ ਘੇਰੀ ਹਵਾ ਪਈ ਵੀ ਉੱਥੇ ਜੰਮੀ ਵੀ ਹੋਊਗੀ, ਜਿਹੜੀ ਕਹਾਂ ਪੱਧਰਾ ਗਿਰੀ ਵੀ ਉਦੋਂ ਬੱਲ ਉੱਕਣੀ ਆਈਗੀ ਗਾਹਾਂ ਗਾਹਾਂ।
ਹੂੰ ਹੂੰ
ਇਹਦਾ ਫਰਕ ਬਹੁਤ ਪਿਆ। ਜਿੱਥੇ ਪੈ ਗਈ ਐ ਘੁੰਮਣ ਘੇਰੀ ਵਾਹੀ ਮੂਰੀ ਆ ਤਾਂ।
ਗਾਹਾਂ ਤਾਂ ਨਹੀਂ ਪਾਣੀ ਕਿੱਥੇ ਕੁ ਤੱਕ ਗਾਹਾਂ ਥੋੜਾ ਮਾੜਾ ਮੋਟਾ ਨਿਕਲਦਾ ਹੋ ਜੂ ਸੈੱਟ ਵੱਢ
ਹਾਂ ਉਹ ਸੁੱਕਾ ਪਿਆ ਪਰ ਤਾਂ ਹੀ ਮੈਂ ਦੇਖਿਆ ਇਹਦੀ ਗੌਰ ਰੱਖਣੀ ਆ ਹੁਣ ਇੱਥੇ। ਹੋ
ਇੰਨਾ ਕੋ ਵੀ ਵੱਢ ਹੋ ਜੂ, ਪਰਾਂ ਛੱਡ ਦਿਓ।
ਜੀਰੀਆਂ ਤਾਂ ਸਬਜ਼ੀਆਂ ਦਾ ਲੱਗ ਗਿਆ ਟਾਮਾ ਟੱਲਾ ਜਿਹਾ ਕੰਮ ਚੱਲਣ ਮੰਡ ਮਾਨਾ।
ਐਨੀ ਤਾਂ ਮਸ਼ੀਨ ਊਂ ਚੱਕ ਲੈਂਦੀ ਆ ਕੇ ਆਏ ਆ।
ਨਹੀਂ ਯਾਰ ਸੋਹਣਾ ਕੰਮ ਚੱਲਦਾ, ਵਧੀਆ ਵੱਢ ਹੁੰਦੇ ਆ।
ਚੱਲ ਤਾਂ ਕਾਲਾ ਮਾ ਦਰਿਆ ਮਾ ਚੱਲਦੀ ਕਾਲੇ ਦੀ, ਉਹ ਦਰਿਆ ਮਾ ਹੁੰਦੀ ਕੋਈ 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 ਥਲੀ।
ਜਦ ਹੁਣ ਜੱਗੇ ਦੇ ਵੱਢ ਹੋ ਗਏ, ਉਹ ਤੋਂ ਉੱਪਰਲਾ ਏਰੀਆ ਤਾਂ ਸਾਰੀ ਵੱਢ ਹੋ ਜਾਣਾ, ਉੱਚਾ ਹੀ ਆ ਪਰਲਾ ਤਾਂ,
ਹੂੰ
ਹੂੰ
ਜੱਗੇ ਵਾਲਾ ਹੀ ਨੀਵਾਂ ਏ।
ਕਾਲਿਆ ਹੁਣ ਗੱਗੇ ਨੇ ਜੱਗੇ ਨੇ ਪਾਣੀ ਤੇ ਲਾਇਆ, ਫਿਰ ਵੀ ਟਰੈਕਟਰ ਫਸ ਗਿਆ।
ਹਾਂ
ਉਹ ਉਹਦਾ ਟਰੇਲਾ ਵੀ ਬੜਾ ਭਾਈ, ਉਹ ਅਠਾਰਾਂ
ਟਰਾਲਾ ਵੀ ਖਾਸਾ ਖੂਬਿਆ ਹੋਇਆ ਤਾਂ ਅਠਾਰਾਂ ਫੁੱਟੀ ਆ,
ਅਠਾਰਾਂ ਫੁੱਟਾ
ਫੁੱਟਾ ਟਰੇਲਾ ਦੱਬਦਾ ਟਰੇਲੇ ਦੇ ਟਰੈਕਟਰ ਨੂੰ ਉਹ।
ਸਾਢੇ ਅਠਾਰਾਂ ਫੁੱਟੀ ਆ।
ਉਹ ਆ ਜਾਣਾ ਤਾਂ ਭੂਰੀ ਨੇ ਉਹਦੇ ਵਿੱਚ ਚੜਾਤਾ, ਜਿੱਥੇ ਪੂੰਜੀ ਵਿੱਚ ਕੱਢੀ ਵੀ ਨਹੀਂ ਹੁੰਦੀ ਉਹਨੇ।
ਆਹੋ ਚੱਲਿਆ ਵਾ ਚੱਲੀ ਜਾਂਦਾ ਨਹੀਂ।
ਉਹ ਗੂਲਾ ਲੱਗ ਗਿਆ।
ਗੂਲਾ ਕਿਉਂ ਲੱਗਿਆ?
ਹੂੰ
ਉਹਦੇ ਵਿੱਚ ਸਲਿੱਪੇ ਕੱਢ ਗਿਆ ਜਾਂ ਇੰਨਾ ਉੱਚਾ ਚੜ ਗਿਆ।
ਅੱਛਾ ਉਹਦੇ ਪਰ ਚੜਾਤਾ ਹੈ
ਮੁਰਲਾ ਟਰੈਕਟਰ ਸਲਿੱਪ ਕੱਢ ਗਿਆ, ਪਿਛਲਾ ਜਦੇ ਕੱਢ ਗਿਆ।
ਹਾਂ
ਪੂਰੀ ਵੀ ਦੱਸ
ਹੁਣ ਟਰੈਕਟਰ ਤੂੰ ਕਹਾਂ ਲਿਆਉਂਗਾ ਟਰੈਕਟਰ
ਹੈ ਟਰੈਕਟਰ ਹੁਣ ਕਿਆ ਕਰੀਏ?
ਹੈ? ਫਿਰ ਟਰੈਕਟਰ ਲੈ ਜਾ ਭਾਈ, ਇਹਨੂੰ ਇਹਦੇ ਪਰ ਬਿਠਾ ਲਈ, ਮੈਂ ਵੀ ਆਉਂਦਾ ਬਾਅਦ ਮਾ। ਹੁਣ ਟਰੈਕਟਰ ਨੂੰ ਫਿਰ ਮੈਂ ਲਿਜਾਊਂਗਾ ਪਿੰਡ ਨੂੰ।
ਕਿੰਨਾ ਕੁ ਕੰਮ ਰਹਿੰਦਾ ਉੱਥੇ?
ਇੰਨੇ ਤਾਂ ਮੈਂ ਪਾਣੀ ਪਿਲਾ ਕੇ ਆ ਜਾ ਰਹਿੰਦਾ ਹੈ ਬਾਈ, ਕੱਲ ਦਾ ਦਿਨ ਭਈਆ ਦੇ ਦੇ ਹੋਰੀ।
ਕੱਲ ਤਾਂ ਮਿਲਣਾ ਨਹੀਂ ਯਾਰ।
ਉਹ ਕਿੱਥੇ ਦੂਆ ਵੀ ਨਹੀਂ ਆਉਣਾ ਤੇਰੇ ਕੱਲ ਨੂੰ।
ਉਹ ਇੱਕ ਦਿਨ ਦੇ ਦੇ,
ਕਿਹੜਾ ਨਹੀਂ ਆਉਣਾ?
ਉਹ ਦੇਵਰਾ ਦੇਵਰਾਜ
ਆਉਂਗੇ ਅੱਜ ਹੋਲੀ ਗੱਲ।
ਜੇ ਕੱਲ ਨੂੰ ਦੇਤਾ ਤਾਂ ਇੱਕ ਦਿਨ
ਕੱਲ ਨੂੰ ਦੇ ਦੇ ਯਾਰ, ਇੱਕ ਦਿਹਾੜੀ ਦੇ ਦੇ।
ਉਹ ਮੇਰਾ ਕੰਮ ਲੇਟ ਹੋਈ ਜਾਂਦਾ ਉਧਰ।
ਉਹ ਨਹੀਂ ਹੁੰਦਾ, ਇੱਕ ਦਿਨ ਦੀ ਗੱਲ ਹੈ,
ਲੈ
ਆ ਚੱਕ ਕੇ ਗੇਰ ਦੇਣਾ ਬਸ।
ਦੋ ਦਿਨ ਭੇਜ ਦੇ ਜਾਏ
ਤੁਹਾਨੂੰ ਦੇਵਰਾਜ ਮਿਲ ਜੂਗਾ, ਇਹ ਯਾਰ ਖੁਰਖੁਰ ਨਹੀਂ ਮਿਲਨੇ।
ਦੇਵਰਾ ਦੇ ਦੇ ਚੱਲ ਕੇ
ਹਾਂ ਦੇਵਰਾਜ ਨੂੰ ਭੇਜ ਦੂੰਗਾ ਮੈਂ, ਉਹਨੂੰ ਕਹਿ ਦੂੰਗਾ।
ਫਿਰ ਦੇਵਰਾਜ ਦੇ ਦੇ ਪੁੱਛ ਲਈ ਜੇ ਨਾ ਆਇਆ ਦੇਵਰਾਜ, ਇੱਕ ਨੂੰ ਭੇਜ ਦੀ ਫਿਰ।
ਹਾਂ ਕਿੱਥੇ ਫਿਰ ਦੂਏ ਨੂੰ ਮੈਂ ਕਿਆ ਕਰੂੰਗਾ ਵਿਹਲਾ ਬਿਠਾ ਕੇ?
ਇੱਕ ਦਿਨ ਤਾਂ ਥਾਰ ਲੈ, ਇੱਕ ਦਿਨ ਕੁਝ ਨਹੀਂ ਹੋਣ ਲੱਗਿਆ। ਕਿਹਨੂੰ ਤੈਨੂੰ ਇਹ ਦੋਏ ਭੇਜ ਦੇ
ਉਹ ਤਿੰਨ
ਤਿੰਨ ਤਿੰਨ ਹੈ
ਮਾਲਾ ਰੱਖੀ ਵੀ ਚਾਰ ਚਾਰ ਪੰਜ ਭਈਏ ਰੱਖੇ ਵੇ ਦਿਹਾੜੀ ਵੀ ਇਕੱਠੇ ਕਰਕੇ ਸਾਰੀ ਕੱਲ੍ਹ ਨੂੰ ਪ੍ਰੋਗਰਾਮ ਬਣਾਇਆ ਵਾ।
ਜੇ ਤੂੰ ਮੈਨੂੰ ਇਹਨੂੰ ਦੇ ਦੇ, ਮੈਂ ਕੱਲ ਦੀ ਦਿਹਾੜੀ।
ਲੈ ਕੱਲ ਪਹਿਲਾਂ ਯਾਦ ਨਹੀਂ ਕਰਦੇ ਹੈਗੇ ਪਤੰਦਰ।
ਫੇਰ ਮੇਰਾ ਸਾਰਾ ਹੀ ਲੋਟ ਆ ਜਾਣਾ। ਤੈਨੂੰ ਕਿਹਾ ਥਾ, ਇਹਨੇ ਫੋਨ ਨਹੀਂ ਕਰਿਆ।
ਤੇ ਮੇਰੀ ਗਲਤੀ ਥੋੜੋ ਆ।
ਮੇਰਾ ਕੁਛ ਤਾਂ ਉੱਥੇ ਰਹਿ ਜਾਣਾ ਹੁਣ, ਕੁਛ ਤਾਂ ਲਾਹ ਚੱਕ ਦੂੰਗਾ ਲਾਗਾਂ ਦੀਆਂ ਬਸ।
ਉਹ ਤਾਂ ਗੱਲ ਠੀਕ ਆ ਤੇਰੀ।
ਗਹਿ ਲਾਭ ਲੱਗ ਜਾਣਾ ਸੀ। ਹੋ ਕੱਲ ਦੀ ਦਿਹਾੜੀ ਭੇਜ ਦੇ ਇੱਕ ਪੰਮੇ,
ਬੱਲ ਦਾ ਵਿੱਚ ਵੀ ਪਹਿਲਾਂ ਬਾਈ ਉਹੀ ਜਿਹੀ ਹਨਾ।
ਕੋਈ ਤਾਂ ਦੇਖੂੰਗਾ, ਦੂਏ ਨੂੰ ਭੇਜੂੰਗਾ ਦੇਵਰਾਜ ਨੂੰ।
ਉਹ ਇਹਨੂੰ ਭੇਜ ਦੀਆਂ ਦੇਵਰਾਜ ਤੇਰੀ ਕੰਮ ਚੱਲਣਾ।
ਨਹੀਂ ਦੇਵਰਾਜ ਭੇਜ ਹੋਣਾ, ਮੰਨੀ ਦੀ ਹੁੰਦੀ ਗੱਲ।
ਲੈ ਹੂੰ ਤੇਰਾ ਕਾਹਦੇ ਕਿੱਥੋਂ ਬਣਾ ਜਾਣਾ?
ਮੇਰਾ ਸਾਰਾ ਸਿਸਟਮ ਗੜਬੜਾ ਜਾਣਾ। ਮੈਂ ਤੈਨੂੰ ਇਹੀ ਗੱਲ ਪਰ ਕੱਲ ਕਹੀ ਆ।
ਤੇ ਧਾਨੇ ਵੱਢਣੇ ਕੱਲ ਨੂੰ।
ਉਹ ਫਿਰ ਦਿਹਾੜੀ ਵੀ ਵਢਾਉਣੇ ਆ।
ਫਿਰ ਦਿਹਾੜੀ ਤਾਂ ਗਿਆ, ਫਿਰ ਦਿਹਾੜੀ ਵੀ ਬਣਾਉਣੇ। ਕੱਲ ਦੀ ਦਿਹਾੜੀ ਦੇ ਦੇ ਤੂੰ
ਲੈ ਕਿੱਥੇ
ਉਹ ਦੂਏ ਬੰਦੇ ਦਿਹਾੜੀ 'ਤੇ ਚੱਲ ਵੱਢੂਗਾ ਹੀ ਉਹ।
ਕਿਹੜੇ?
ਦੂਏ ਵੇ ਇੱਕ ਦਿਨ ਦਾ ਦੇ ਦੇ ਬਸ।
ਉਹ ਇੱਕ ਦਿਨ ਮੈਂ ਕਿਹਾ ਹੋ ਜਾਊ।
ਤੁਸੀਂ ਆਪਣਾ ਇੱਕ ਦਿਨ ਕਹੀ ਜਾਂਦੇ, ਦੂਏ ਦੀ ਸਿਸਟਮ ਨਹੀਂ ਸਮਝਦੇ ਹੈਗੇ।
ਉਹ ਦੂਏ ਦਾ ਮੇਰਾ ਵੀ ਸਮਝ ਲੈ ਸਾਰੇ।
ਮੈਂ ਸਮਝਿਆ ਵੀ ਤਾਂ ਮੈਨੂੰ ਪਰਸੋਂ ਤੁਸੀਂ ਕਹਿ ਦਿੰਦੇ ਕੱਲ ਮੈਂ ਰੱਖਣਾ ਹੀ ਨਹੀਂ ਤਾਂ ਮੈਂ ਤਾਂ ਕੋਈ ਕਰਾਉਣਾ ਹੀ ਨਹੀਂ ਤਾਂ।
ਬੋਲੇ ਨੂੰ ਕਹਿ ਕੇ ਭੇਜਿਆ ਸਾਲੇ ਨੂੰ,
ਮੈਨੂੰ ਕਿਆ ਪਤਾ, ਬੋਲੇ ਨੇ ਕਿਹਾ ਮੈਨੂੰ ਦੱਸਿਆ ਨਾ ਇਹਨੇ ਦੱਸਿਆ ਨਾ ਤੈਂ ਦੱਸਿਆ। ਹੁਣ ਹੁਣ ਤੁਸੀਂ ਮੇਰੇ ਦੋਹੇ ਗੱਲ ਪੈਂਦੇ।
ਮੈਨੂੰ ਕੱਲ ਦੀ ਦਿਹਾੜੀ ਦੇ ਦੇ ਇੱਕ ਵਾਰੀ।
ਦੇਵਰਾਜ ਆਊਗਾ ਤੇਰੇ ਕੱਲ ਨੂੰ ਪੱਕਾ।
ਉਹ ਜਿੱਦਾਂ ਗੱਲ ਨਹੀਂ ਪੈਂਦੇ, ਜਿੱਦਾਂ ਤੈਨੂੰ ਠੀਕ ਲੱਗੇ।
ਦੇਵਰਾਜ ਤੇਰੇ ਹਰ ਹਾਲਤ 'ਚ ਪੁੱਜੂਗਾ ਕੱਲ ਨੂੰ।
ਭਜਾ ਦੇ ਜਿਹਨੂੰ ਭਜਾਉਣਾ।
ਦੇਵਰਾਜ
ਜੇ ਹਜੇ ਤੈਂ ਕਿਹੜੇ ਵੱਢਣੀ ਆ ਇਹ ਆਹਾ
ਕਿਹੜੀ? ਉਹ ਇਹ ਨਹੀਂ, ਉਹਦਾ ਨਾ ਪਹੁੰਚ ਇੱਕ ਮਿੰਟ,
ਆ ਜੇ ਨਹੀਂ ਵੱਢਣੀ ਹੈਗੀ ਤਾਂ ਇਹ ਜਿੱਦਣ ਵੱਢਣੀ ਹੋਊਗੀ ਉਹ ਤੇ ਪਹਿਲਾਂ ਇੱਕ ਦਿਨ ਪਹਿਲਾਂ ਮਿਲ ਜੂਗਾ ਤੈਨੂੰ ਫੇਰ ਬੰਦਾ, ਚਾਹੇ ਮੈਂ ਵਿੱਚ ਤੇ ਭੇਜਾਂ ਤੈਨੂੰ।
ਉਹ ਤਾਂ ਚਕਾਉਣੀ ਪੈਣੀ ਆ।
ਹਾਂ ਹਾਂ ਚੁਕਾ ਦੂੰਗੇ ਤੇਰੀ।
ਉਹ ਚੜਨੀ ਨਹੀਂ
ਤੈਨੂੰ ਕਹਿ ਤਾਂ ਦਿੱਤਾ ਵੀ ਵਿੱਚ ਨੂੰ ਬੰਦਾ ਭੇਜੂਗਾ ਇੱਕ ਦਿਨ।
ਗਿੱਲਾ ਹਾਲ ਤਾਂ ਗਿੱਲਾ ਹੋਣਾ, ਖੜੀ ਰਹਿਣ ਦੇ। ਤੇ ਤਾਂ ਖੜੀ ਆ ਜਾਂ ਹੋਰ ਸੁੱਕ ਲੈਣ ਦੇ? ਖੜੀ ਨਹੀਂ ਹੈਗੀ ਹਲੇ। ਫਿਰ ਹੱਥ ਤੇ ਸੁੱਕਣ ਦੇ ਹਲੇ ਉਹਨੂੰ ਉਹ ਗਿਰਨ ਲੱਗੀ ਸਾਲੀ ਛੱਬੀ ਆ, ਉਹ ਤਾਂ ਖੜੀ ਰਹਿਣੀ।
ਸਾਡੇ ਦੇ
ਹੂੰ ਹੂੰ
ਸਮਾਂ ਤੇ ਮੰਡੀ ਵੀ ਨਹੀਂ ਖੁੱਲੀ ਹਲੇ ਨਾ ਪਟਾਈ।
ਆਹ ਮੈਂ ਜੀਰੀ ਤਾਂ ਜੱਗੇ ਦੀ ਵੀ ਸੁੱਕੀ ਲੱਗੀ ਮੈਨੂੰ ਜਮਾਂ ਹੀ।
ਮੈਂ ਮੰਡੀ ਮੈਂ ਹੈਰਾਨ ਹੋਊਂਗਾ। ਸੁੱਕੀ ਆ ਜੀਰੀ ਉਹਦੀ ਵੀ ਜਮਾ ਹੀ,
ਜੀਰੀ ਤਾਂ ਸੁੱਕੀ ਆ।
ਹੂੰ
ਉਹਦੀ ਵੀ ਜਮਾ ਹੀ ਸੁੱਕੀ ਆ ਜੀਰੀ ਦਾ।
ਹੂੰ ਉਹ ਜੀਰੀਆਂ ਤਾਂ ਸਭ ਸੁੱਕੀਆਂ ਆ ਜਿਹੜੀਆਂ ਤੀਹ ਤੇ ਪਹਿਲਾਂ ਲੱਗੀਆਂ ਵੀਆਂ।
ਹੁਣ ਮੇਰੀ ਗੱਲ ਸੁਣ ਲੈ, ਜਿਹੜੇ ਪੀਲੇ ਪੀਲੇ ਲੱਗ ਲੱਗ ਸਾਰੇ ਸੁੱਕੇ ਆ। ਆ ਵੀ ਪੰਜ ਚਾਰ ਦਿਨ ਨੂੰ ਆ ਜਾਣੀ।
ਆਈ ਵੀ ਹੋਈ ਵੀ।
ਹੋਰ ਆ ਤਾਂ ਗਿਰੀ ਵੀ ਕਰਕੇ ਲੱਗਦੀ ਤੈਨੂੰ, ਜਿਹੜੀ ਖੜੀ ਆ ਉਹਨੂੰ ਦੇਖੀ ਇੱਕ ਦਾਣਾ ਨਹੀਂ ਹਰਾ ਵਿੱਚ।
ਹੂੰ
ਆ ਤਾਂ ਗਿਰੀ ਵੀ ਕਰਕੇ ਲੱਗਦੀ ਤੈਨੂੰ, ਜਿਹੜੀ ਤੱਗੀ ਗਿਰੀ ਵੀ ਆ।
ਥੋੜੀ ਫੱਤੀ ਜਿਹੀ ਲੱਗੀ ਹੁੰਦੀ ਵਿੱਚ ਵੀ
ਹਾਂ, ਉਹ ਪਾਰਲੀ ਜਮੀ ਥੜੀ ਥਲੀ ਮੁੰਦੀ ਹੁੰਦੀ ਜਾਂਦੀ ਆ।
ਉਹ ਪਰਾਂ ਉਹ ਚੱਲ ਕੋਈ ਨਾ, ਚੱਕ ਹੋ ਜੂਗੀਆਂ ਹੌਲੀ ਹੌਲੀ ਚੱਕ ਦੇਣੀ ਮਸ਼ੀਨ ਨੇ, ਕਿਤੇ ਨਹੀਂ।
ਹਾਂ
ਹੁਣ ਕਿਆ ਕਰੀਏ, ਗਰਮੀ ਤਾਂ ਹੈਗੀ ਹੋਇਆ। ਦੇਖੀਏ ਕਿਆ ਕਰਨਾ ਹੁਣ ਉਧਰ।
ਚੱਲ ਦੇਖ ਆ, ਚੱਲ ਆ ਜਾ ਗਾਹਾਂ ਨੂੰ, ਐ ਦਿਖਾ ਦੇਵਾਂ ਇੱਕਣਾ ਨਾ ਐ ਕਰਤੀ ਸਾਰੀ ਆਵਾਜ਼।
ਚਲ ਹੂੰ
ਆ ਜਾਓ ਗਾਹਾਂ ਨੂੰ, ਆ ਜਾਓ।
ਮਸ਼ੀਨ ਚੱਕੀ ਜਾਣੀ,
ਅੱਛਾ
ਹੈ ਆਹ ਹੁਣ ਅੰਦਰ ਨੂੰ ਕਰਾਤੀ ਸਾਰੀ,
ਹੂੰ
ਘੇਰਾ ਪੈਂਦਾ ਕਰਤਾ ਬਾਈ ਮਸ਼ੀਨ ਦਾ।
ਯਾਨੀ ਪੈਰ ਨਹੀਂ ਕੱਢਦਾ ਇਹਦੇ ਖੇਤ 'ਚ। ਮੂੰਹ ਹੈਗਾ ਨਰਮ ਹਲੇ,
ਵੜ ਕੇ ਦੇਖ ਲੈ।
ਉਹ ਨਰਮਾਈ ਹੈਗੀ, ਪੈਰ ਨਹੀਂ ਕੱਢਦਾ ਜੀ। ਦੋ ਚਾਰ ਦਿਨ ਹੋਰ ਪੱਛੋਂ ਚੱਲ ਗਈ ਹੋ ਜਾਣਾ ਲੋਟ।
ਪੈਰ ਨਹੀਂ ਕੱਢਦਾ ਹੈਗਾ ਆ, ਮੌਸਮ ਸਾਫ਼ ਰਹੇ। ਆ ਵੀ ਕਰਤੀ ਦਾ ਹੁਣ ਆ ਰਹਿ ਗਿਆ ਪਰਾਂ ਪਰਾਂ ਬਾਹਰ ਬਾਹਰ ਇੱਕ ਗੱਬਲੇ ਦੌੜ ਰਹੀ ਐ ਵੀ ਉਹ ਬਾਹਰ ਬਾਹਰ ਰਹਿ ਗਿਆ।
ਹੈ ਕਿ ਇਹ ਗਿੱਲਾ ਲੱਗਦਾ ਮੈਨੂੰ ਹੈ ਤਾਂ ਬਈ ਥੱਲੇ ਸੁੱਕਾ ਹੀ ਆ ਹੁਣ।
ਗਿੱਲਾ ਨਹੀਂ ਹੈਗਾ, ਸਾਰੇ ਇੱਕਣਾ ਹੀ ਹੈ ਇਹ, ਸਾਰੇ ਇੱਕ ਸਾਈਡ ਨਾਲ ਦੇ ਗੱਬੇ ਦਿਖਦਾ, ਪਤਾ ਲੱਗਦਾ।
ਨਹੀਂ ਉਹਨਾਂ ਗਿੱਲਾ ਨਹੀਂ ਹੈਗਾ।
ਆਹ ਵੀ ਕਹਿੰਦੇ ਨਰਮ ਹੈ ਹਲੇ, ਕੁਝ ਨਹੀਂ, ਪੰਜ ਛੇ ਦਿਨ ਦੀ ਵੱਢ ਹੋਣੀ ਹੈ, ਪੰਜ ਤਰੀਕ ਤਾਈਂ ਵੱਢ ਹੋਣੀ ਹੈ।
ਹੈਂ ਚੱਲ ਜਦ ਤੱਕ ਮੰਨ
ਪੰਜ ਨੂੰ ਕਹਿ ਰਿਹਾ ਅੱਜ ਦੋ ਤਾਂ ਹੋਊਗੀ, ਕੱਲ ਪਰਸੋਂ ਚੌਥੀ ਹੀ ਆ।
ਉਹ ਤਿੰਨ ਚਾਰ ਪੰਜ ਪੰਜ ਚਾਰ ਤਿੰਨ ਦਿਨ ਪਏ ਆ, ਇੱਕਣਾ ਪੰਜ ਵਜੇ ਚੱਲੇ ਕਿਆ ਫਰਕ
ਉਹ ਸੱਤ ਅੱਠ ਤਰੀਕ ਨੂੰ ਵੱਢ ਲਿਓ ਤਾਂ ਵੀ ਕੋਈ ਚੱਕਰ ਨਹੀਂ।
ਹਾਲ ਬਾਈ ਬਰਾਬਰ ਹੀ ਆ, ਹਾਲ 'ਚ ਵੀ ਪੂਰਾ ਪਾਣੀ ਤਾਂ ਸੁੱਕੀ ਪਈ ਆ।
ਖਾਲ ਨੂੰ ਧੁੱਪਾਂ ਲੱਗਦੀ ਪਤੰਦਰਾ।
ਹੂੰ ਉਹ ਤਾਂ ਹੈ ਉਹ ਹੈ।
ਐਂ ਕਰਤੀ ਉਹ ਦੇਖ ਇੱਧਰ ਲੈ, ਸਾਰੀ ਆਲੇ ਠਾਤੀ ਐ।
ਇੱਕਣ ਰਾਤੀ ਠੀਕ ਨਹੀਂ ਹਵਾ ਵੜਨ ਲੱਗ ਗਈ ਯਾਰ, ਬੱਟਾਂ ਦੇ ਨਾਲ ਹਵਾ ਵੜ ਗਈ ਹੁਣ ਸਮਝ ਲੈ।
ਹਾਂ ਬਣਾਤੀ ਬੋਲੇ ਨੇ, ਬੋਲੇ ਠੀਕ ਆ। ਹੂੰ
ਇੱਕ ਨਹੀਂ ਪਹਿਲਾਂ ਡਰੇਨ ਕਿੰਨੀ ਰਹਿੰਦੀ ਹੈ ਜਾਂ ਸਾਈਡ ਇੱਕ ਉਹ ਆਈ ਫਿਰ ਸੀ, ਉਹਨੂੰ ਟਾਈਮ ਘੱਟ ਲੱਗਦਾ ਆ ਵੀ ਕਰਤੀ। ਇੱਕ ਨਾ ਸਾਰੀਆਂ ਬੱਟਾਂ
ਆਦੇ ਬਾਈ ਜਿੱਥੇ ਆਦੇ ਧੁੱਪ ਜੀ ਪੈਂਦੀ ਸਾਫ਼ ਹੋ ਗਈ ਐ ਥੱਲੇ ਧੁੱਪ।
ਜਿੱਥੇ ਧੁੱਪਾ ਪੈਂਦੀ ਉੱਥੇ ਜ਼ਿਆਦਾ ਸੁੱਕ ਗਈ।
ਹੂੰ
ਯਾਰ ਖਾਲ ਤੇ ਪਤਾ ਲੱਗਦਾ ਪਰਸੋਂ ਇਹਦੇ ਮੈਂ ਪੈਰ ਤੁਰ ਨਹੀਂ ਦਿੰਦਾ ਵਿੱਚ।
ਉਹ ਖਾਲ ਨੂੰ ਬਾਈ ਚੌਵੀ ਘੰਟੇ ਧੁੱਪਾਂ ਹਵਾ ਲੱਗਦੀ ਆ।
ਆਦੇ ਤੇ ਆਦੇ ਸਾਈਡਾਂ ਹਵਾ ਹੀ ਪੈਂਦੀ ਆ, ਹਵਾ ਦੇਖ।
ਆਹੋ ਯਾਰ ਹੁਣ ਇਹਨੂੰ ਕਿਹੜੀ ਹਵਾ ਪੈਂਦੀ ਸੀ ਆ ਹੁਣ ਅੱਜ ਦੀ ਅੱਜ ਦੀ ਦਿਹਾੜੀ ਮੈਂ ਚਿੱਟਾ ਹੋ ਗਿਆ ਦੇਖ ਲੈ ਨਾਲ ਨਾਲ ਹੈ ਕਿ ਨਹੀਂ ਅੰਦਰ ਨੂੰ
ਹੂੰ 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 ਹੂੰ
ਕੋਈ ਗੱਲ ਨੀ,
ਸਿੱਟਤੇ ਯਾਰ
ਹੂੰ
ਟਾਇਰ ਨਾ ਗੜੇ ਮਸ਼ੀਨ ਤੇ ਬਸ ਫਿਰ ਨਹੀਂ ਛੱਡਦੀ
ਉਹ ਤਾਂ ਹੈ ਉਹ
ਇਹ ਤਾਂ ਚੱਕ ਦਿੰਦੀ ਐ, ਵੱਢਦੀ ਜਾਣੀ ਹੌਲੀ ਐ ਫਿਰ।
ਚੈ
ਹੁਣ ਬਾਈ। ਮੌਚਾ ਤੁਹਾਨੂੰ ਦੱਸਤਾ ਜਿੱਦਣ ਵੱਢ ਹੋਣੀ ਹੈ ਨਾ ਮੌਚਾ ਦਾ ਸਤਾਰਾਂ ਦੀ ਰਹਿ ਜਾਣਾ।
ਸਤਾਰਾਂ ਦਾ ਹੀ ਰਹਿ ਜਾਣਾ, ਸਤਾਰਾਂ ਦਾ ਹੀ ਰਹਿ ਜਾਣਾ ਇਹਦਾ।
ਲੈ ਆ ਦੇ
ਹੂੰ ਹੂੰ
ਹੋ
ਸੁੱਕ ਗਈ ਜਮਾਂ, ਸਤਾਰਾਂ ਦੀ ਹੀ ਰਹਿ ਜਾਣਾ ਮੌਚਾ ਜਿੱਦਣ ਵੱਢ ਹੋਣੀ ਹੈ। ਹਲੇ ਵੀ ਅੱਠ ਤਰੀਕ ਨੂੰ ਕਹਿੰਦੇ ਆ ਭਰਤੀ, ਅੱਠ ਤਰੀਕ ਤੱਕ ਹੜਤਾਲ ਆ,
ਕਿਆ ਵਾਹ ਤਾਂ ਕਿਸੇ ਨਹੀਂ ਚੱਲੂ।
ਪਹਿਲਾਂ ਖੁੱਲ ਜਾਣੀ, ਖੁੱਲ ਜਾਣੀ ਕੱਲ ਨੂੰ, ਕੱਲ ਨੂੰ ਨਹੀਂ ਤਾਂ ਪਰਸੋਂ ਨੂੰ ਖੋਲੀ ਲੈ।
ਪਤਾ ਨਹੀਂ ਹੁਣ ਖੁੱਲੇ ਨਾ ਖੁੱਲੇ।
ਐਕਣਾ ਬੰਮ ਸਾਰੀਆਂ ਪੰਜਾਂ ਬੱਟਾਂ ਇਹਦੇ ਵਿੱਚ ਤੇ ਉਹ ਵੀ ਕਰਤੀਆਂ। ਹੁਣ ਉਹ ਸਾਈਡ ਵਾਲੀ ਨੂੰ ਲੱਗਿਆ ਵਾ, ਆਹ ਸਿਰੇ ਸੀ ਕਰਤੀ, ਆਹ ਗਬਲੀ ਵੀ ਕਰਤੀ ਆਹ।
ਯਾਰ ਵਧੀਆ ਐਨ ਵਧੀਆ ਬਣ ਗਿਆ ਹੁਣ।
ਹੁਣ ਆਇਆ ਨਾ ਬਾਈ ਕਿਆਰੇ ਤਾਂ ਕਿਆਰੇ ਹੀ ਚੱਕ ਹੋਣਾ ਕਾਲਾ ਕੱਚਾ ਕਹਿੰਦਾ।
ਤੂੰ ਨਾ ਹੁਣ ਐਂ ਕਰੀ, ਤੂੰ ਆਹ ਜਿਹੜੀ ਰਹਿ- ਰਹਿੰਦੀ ਆ ਵੀ ਰਹਾ ਆਹ ਰਹਿੰਦੀ ਆ, ਇਹਨੂੰ ਪਿੱਛੇ ਚੱਕ ਚੱਕ ਕੇ ਆਹ ਕਮਾ ਦੀ, ਉਹ ਸਿਰੇ ਕਰਾਂ ਵੀ ਕਰੀ ਵੀ ਆ ਵੀ ਕਰਤੀ ਜੀ ਮੈਂ ਆਹ ਗਬਲੀ ਵੀ ਕਰਤੀ, ਆਹ ਰਹਿ ਗਈ ਫਿਰ ਇਹਨੂੰ ਉਹ ਆਹ ਡਾਉਣ ਲਾਉਣਾ ਆਏ
ਹਾਂ ਹਾਂ ਆਹੀ ਰਹਿ ਗਿਆ ਖੂੰਜਾ ਜਾ
ਉਧਰ ਉਹ ਪਰਲੀ ਇੱਧਰਲੀ ਆਏ ਵਾਲੀ
ਕਿਹੜੀ ਉਹਨੂੰ ਉਹਨੂੰ ਨੀ ਟਾਈਮ ਲੱਗਦਾ, ਉਹ ਖੜੇ ਆ ਲਾਗ, ਉਹ ਦੱਬ ਹੋ ਜਾਂਦੀ ਜਦੇ ਉਹ
ਉਹ ਹੋ ਗਈ ਕਿ ਰਹਿੰਦੀ ਆ?
ਉਹ ਕਰਦਾ ਹੁੰਦਾ, ਆਹੀ ਰਹਿੰਦੀ ਲੱਗਦੀ ਮੈਨੂੰ।
ਰਹਿੰਦੀ ਆ ਕੁਛ ਕਰਤੀ ਨਾ ਗਾਹਾਂ ਥੋੜੀ ਜਿਹੀ ਰਹਿੰਦੀ ਆ, ਆਹ ਰਹਿੰਦੀ ਉੱਪਰ ਖੱਤੀ ਆ ਵਿਚਾਲੀ ਡੌਲ ਰਹਿੰਦੀ ਆ। ਹੁਣ ਠੀਕ ਆ ਜੀਰੀ, ਇੰਨਾ ਹੁਣ ਹੈਗਾ ਪੰਮੇ ਬਹੁਤ ਫਰਕ ਪੈਣਾ ਪਰਸੋਂ ਥਾਈ।
ਉਹ ਰੋਜ਼ ਹੀ ਫਰਕ ਪੈਣਾ ਪਰਸੋਂ ਨੂੰ ਕਿਆ।
ਅਜੇ ਪਰਸੋਂ ਜਾਂ ਉੱਥੇ ਤਾਂ ਪਾਣੀ ਖੜਾ ਦਾ ਕਿੱਧਰ ਗਿਆ ਤਰੀਕ ਨੂੰ ਵੀ ਪਿਆ ਇਹ
ਮੀਂਹ ਸਤਾਈ ਅਠਾਈ ਨੂੰ ਪਿਆ ਮੈਨੂੰ ਲੱਗਦੀ, ਛੱਬੀ ਸਤਾਈ ਅਠਾਈ ਨੂੰ
ਹੈ ਫੇਰ ਅੱਜ ਤਿੰਨੇ ਹੋਈ ਹੈ ਜਾਂ ਪੰਜ ਦਿਨੇ ਹੋਏ ਆ?
ਦੋ ਹੋਈ ਅੱਜ।
ਆ ਦੋ ਹੋ ਗਈ।
ਨਾ ਦੇ ਬਾਈ ਉਰੇ ਤਾਂ ਨਹੀਂ ਹੁਣ ਕੁਛ ਹੈਗਾ। ਆ ਲੈ ਲੈ ਆ ਲੈ, ਦੋ ਦਿਨ ਤੱਕ ਮੈਂ ਭੈਣ ਰਹਿਣ ਸੁੱਕ ਜਾਣਾ ਜਾਂ ਪੱਛੋਂ ਚੱਲੀ ਗਈ।
ਉਹ ਠੀਕ ਆ ਖੜ ਜਾਣੀ ਟਾਈਮ ਗਿਆ। ਇਹ ਜੰਮੀ ਬਾਈ ਇਹ ਜਿੱਥੇ ਆ ਜ਼ਿਆਦਾ ਜਿੱਥੇ ਅਰਿਆਵਾ ਪੈ ਗਿਆ ਏ, ਹਵਾ ਘੁੰਮ ਕੇ ਨਾ ਗੁੱਛਾ ਬਣ ਗਿਆ ਜੀਰੀ ਦਾ।
ਇੰਨੀ ਛੇਤੀ ਜੀਰੀ ਦਾ ਘਰਾਂ ਨਹੀਂ ਜੰਮਦੀ।
ਆ ਦੇਖ ਉਰੇ ਕੁਝ ਵੀ ਨਹੀਂ ਹੈਗਾ, ਆ ਸਾਹ ਪਈ ਉਰੇ
ਉਰੇ ਕੁਛ ਨਹੀਂ ਦੇਖ ਲੈ, ਜਿੱਥੇ ਗੁੱਛਾ ਬਣ ਗਿਆ ਨਾ ਉੱਥੇ ਦਾਣੇ ਤੁਰੇ ਆ, ਜਾਂ ਹਵਾ ਘੁੰਮ ਕੇ ਵੱਜਦੀ ਆ।
ਹਾਂ
ਹੁਣ ਇਹ ਆਇਓ ਗਰੀਬੀ ਸਾਰੀ, ਉਹ ਸਾਰੀ ਉਹ ਐਂ ਗਰੀਬੀ ਆ।
ਹੂੰ ਹੂੰ
ਐ ਲੱਗੀ ਜਾਂਦਾ ਜਿਵੇਂ ਵਜਨ ਹੁੰਦੇ ਨਹੀਂ ਦਾਣੇ ਮਾ,
ਹੋਰ
ਫੋਕਾ ਜੀ ਰਹਿ ਗਿਆ ਦਾਣਾ।
ਉਹ ਅੱਧ ਥਾਈਂ ਆ ਗਿਆ ਉੱਥੇ ਤੇ ਉਹਨੇ ਹੁਣ ਆਹ ਆ ਜਾਣਾ, ਇਹਨੂੰ ਲਾਗ ਲਾਗ ਲਾ ਦੇ ਆਏ ਇਹਦੇ ਨਾਲ ਨਾਲ ਤੂੰ ਇਹਨੂੰ ਲੱਗ ਜਾ ਇਹਨੂੰ, ਠੀਕ ਨਾ?
ਹੂੰ
ਮੈਂ ਮੈਂ ਨੂੰ ਪਾਣੀ ਪਿਲਾ ਦੇਵਾਂ ਜਾ ਕੇ, ਠੀਕ ਨੀ?
ਹੂੰ ਹੂੰ
ਸਲਾਬੀ ਆ ਚੱਕ ਹੋਏ।
ਨਹੀਂ ਸਾਲੀ ਜੀਰੀ ਦੇਖ ਲੈ ਕਿਆ ਕੰਮ ਦਾ ਖੇਤ ਖੜਾ ਤਾ, ਕਿਆ ਕੁਛ ਬਣ ਗਿਆ ਸਾਲਾ ਹੈ।
ਇਦਾਂ ਹੀ ਹੁੰਦਾ, ਇਦਾਂ ਹੀ ਹੁੰਦਾ।
ਪਰ ਮੈਂ ਇੱਕ ਗੱਲ ਦੇਖੀ ਆ ਪੰਮੇ, ਬੀਜ ਸਾਲਾ ਉਹੀ ਚਾਹੀਦਾ ਜਿਹੜਾ ਖੜਾ ਰਹੇ, ਸਮਝਿਆ ਗੱਲ?
ਹੂੰ ਉਹ ਤਾਂ ਫੇਰ ਹੈਗਾ ਹੀ ਯਾਰ।
ਮੀਂਹ ਆਈ ਜਾਵੇ ਝੱਖੜ ਆਈ ਜਾਵੇ, ਬੀਜ ਖੜਾ ਰਹੇ ਬਸ, ਚਾਹੇ ਸਾਲਾ ਚਾਰ ਕੁਇੰਟਲ ਘੱਟ ਨਿਕਲਿਆ ਹੋਵੇ, ਹੈ ਕਿ ਨਹੀਂ?
ਹੂੰ ਹੂੰ ਹੂੰ
ਉਹ ਯਾਰ ਬੀਜ ਦਾ ਕੀ ਗੱਲ ਹੈ ਤੇਰਾ, ਚੱਲ ਗਿਰ ਗਈ ਗੱਲ ਵੱਖਰੀ ਆ। ਕਈਆਂ ਦੇ ਖੜੀਆਂ ਪਰ ਬੱਲਾਂ ਨੂੰ ਵੀ ਪਾਣੀ ਲਵਾ ਤੇ ਲੱਗੇ ਨਹੀਂ ਖੜੀਆਂ ਬੱਲਾਂ ਨੂੰ ਪਾਣੀ ਲੱਗੇ ਵੇ ਆ।
ਇਹਦੇ ਮੈਂ ਇਹਦੀ ਗੱਲ ਮੈਂ ਦੱਸਾਂ ਕਿਆ ਏ, ਉਹ ਮੇਰੀ ਗੱਲ ਸੁਣ ਲੈ, ਇਹਦੀ ਗੱਲ ਦੱਸ ਦਿੰਦਾ ਮੈਂ ਕਿਆ ਏ। ਹੁਣ ਮੰਨ ਕੇ ਚੱਲ ਬਾਈ ਜਾਣ ਤੇ ਬੱਦਲ ਮੌਸਮ ਖਰਾਬ ਹੋ ਜਵੇ, ਫੇਰ ਦੱਸ ਕਿਹਦਾ ਬਣ ਕਿਆ ਬਣੂਗਾ?
ਹੂੰ ਕੁਛ ਨਹੀਂ ਬਣਨਾ ਇਹਦਾ, ਖੜੀ ਦਾ ਕੋਈ ਵਿਗੜਦਾ ਨਹੀਂ।
ਫੇਰ ਕੁਛ ਵੀ ਨਹੀਂ ਬਣਦਾ ਇਹਦਾ, ਖੜੀ ਦਾ ਵਿਗੜਦਾ ਕੱਖ ਨਹੀਂ।
ਨਾਲੇ ਆਪਣੇ ਮੇਰੀ ਹੋਰ ਵੀ ਸੁਣ ਲੈ, ਜਿਹੜਾ ਤਾਂ ਉਦੋਂ ਦਾ ਪਾਈ ਆ ਖੂਨ ਫੂਕ ਲਿਆ ਉਹ।
ਉਹੀ ਗੱਲ ਹੈ, ਭੈਣ ਰਾਤ ਨੂੰ ਉੱਠ ਕੇ ਦੇਖੀ ਜੇ ਬੱਦਲ ਤਾਂ ਨਹੀਂ ਆਉਂਦਾ।
ਆ ਆ ਬਈਆਂ ਦੀ ਦਿਹਾੜੀਆਂ ਦੋ ਕੁਆਂਟਲ ਧਾਨ ਤੇ ਹੀ ਗਏ
ਹੋਰ ਫੇਰ ਕੁਆਂਟਲ ਤਾਂ ਹੋ ਗਏ, ਯਾਨੀ ਉਹ ਥੋੜੀ ਦੋ ਤਿੰਨ ਕੁਆਂਟਲ ਘੱਟ ਨਿਕਲੇ ਤਾਂ ਉਹੀ ਲਾਊ ਜੀ ਦੀ, ਖੜੀ ਰਹੇ ਬਸ।
ਨਾ ਗਾਂ ਤੇ ਹੀ ਆ ਛੱਬੀ ਲਾਓ ਹਾਈ ਆਪਣੀ ਚੌੜ ਕਰੇ ਯਾਰ, ਟੌਰ ਕਰਨੀ ਜਿਹੜੀ ਲੇਟ।
ਨਾ ਨਾ ਠੀਕ ਹੈ। ਹਾਂ।
ਬਸ ਕਰਨਾ ਛੇੜੀ ਜਾ ਹੁਣ ਠੀਕ ਆ।
ਉਹ ਜੀਰੀ ਨਹੀਂ ਜੰਮੀ ਯਾਰ, ਠੀਕ ਆ ਜੀਰੀ, ਜੀਰੀ ਸਾਫ਼ ਪਈ ਔਕੜ।
ਚੀਜ਼ ਸਾਫ ਪਈ
ਸਾਫ ਆ ਜੀਰੀ ਤਾਂ, ਹਰੇ ਦਾਣੇ ਉਕਣੀ ਪਈ ਹੈਗੇ,
ਜਿਹੜੇ ਮੈਂ ਜਿੱਥੇ ਕਿਹਾ ਵੀ ਕਹਿੰਦੇ ਜਦ ਦਾਣਾ ਜੰਮਦਾ ਉੱਥੇ ਗੁੱਛਾ ਬਣਿਆ ਪਿਆ।
ਸਾਰੇ ਦਾਣੇ ਦੇ ਲੈ, ਇਹਨਾਂ ਸਾਲਿਆਂ ਨੇ ਜੱਬ ਪਾਉਣਾ ਮੰਡੀ ਨੂੰ।
ਹਰੇ ਦਾਣੇ ਉਕਣੇ ਪਈ ਆ ਜਿਹੜੇ ਥੱਲੇ ਤੇ ਨਿਕਲਦੇ ਆ, ਪੱਕੇ ਹੀ ਨਹੀਂ ਹੈਗੇ।
ਫਿਰ ਹੁਣ ਪੱਕਣੀ ਨੂੰ ਕਰੀਏ ਕਿ ਇਹਨੂੰ ਭਾਈ
ਜੇ ਕਿਤੇ ਬਾੜੇ ਚ ਨਤਾਰ ਨਹੀਂ ਫੋਲਣੀ ਪੈਂਦੀ।
ਬਾੜੇ ਮੈਂ ਕਹਤਾ ਨਹੀਂ ਜ਼ਿਮੀਦਾਰ ਨੂੰ, ਮੇਰੀ ਮੈਨੂੰ ਤਾਂ ਐ ਸਲਾਹ ਐ ਲੱਗਦਾ ਵੀ ਇਹ ਜ਼ਿਮੀਦਾਰ ਨੂੰ ਹੁਣ ਦੁਆੜ ਦੁਆੜ ਦੋ ਦੋ ਵਿੱਘੇ ਵਿੱਘੇ ਦਾ ਆਪਣਾ ਪੱਕੀਆਂ ਇੱਟਾਂ ਲਾ ਕੇ ਬਣਾਉਣਾ ਪੈਣਾ ਇਸ ਹਿਸਾਬ ਨਾਲ, ਜੇ ਮੰਡੀ ਦੇ ਹੜਤਾਲਾਂ ਹੁੰਦੀਆਂ ਹੋ ਪੇੜ ਬਣਾਉਣਾ ਪੈਣਾ
ਪਿੜ ਪਿੜ।
ਉਹ ਨਹੀਂ, ਚਾਹੇ ਹੜਤਾਲ ਵੀ ਹੋਵੇ, ਕਦੇ ਪਿੜ ਚਾਹੀਦਾ ਵੀ ਆਉਂ ਵੀ, ਕਦੇ ਐਮਰਜੈਂਸੀ ਕੋਈ ਜ਼ਿਆਦਾ ਹੀ ਨਰਮ ਫੋਲਣੀ ਪੈ ਜਾਂਦੀ ਹੈ ਆਪਣਾ,
ਚਾਹੀਦਾ ਹੈ। ਸਾਡੇ ਪਿੰਡ ਤਾਂ ਨਾ ਸਾਲਾ ਇਹੋ ਜਿਹਾ ਕੰਮ ਹੈ, ਉਹ ਧਰਮਸ਼ਾਲਾ ਬਹੁਤ ਕੰਮ ਦੀ ਆਪਣੇ ਪਿੰਡ ਵਾਲੀ ਖੁੱਲੀ ਹੈ, ਉਹ ਫਰਸ਼ ਹੋਵੇ।
ਉਹ ਚ ਫਰਸ਼ ਪਵਾ ਦਿਓ, ਫਰਸ਼ ਪਵਾ।
ਕਹਿੰਦੇ ਕਿਸੇ ਦਾ ਟਰੇਲਾ ਨਾ ਵੜ ਜਾਵੇ ਧਰਮਸ਼ਾਲਾ ਮਾ, ਉਹ ਵੀ ਦਰਵਾਜ਼ਾ ਛੋਟਾ ਜਿਹਾ ਰਖਾਤਾ ਵੀ ਟਰੇਲਾ ਨਾ ਵੜ ਜਾਵੇ ਵਿੱਚ ਧਰਮਸ਼ਾਲਾ ਦੇ।
ਅਰੇ ਉੱਥੇ ਤਾਂ ਭਲਾ ਪੱਲੀ ਪਰ ਵੀ ਫੋਲ ਲੈ ਤਾਂ ਵੀ ਬਹੁਤ ਜਗ੍ਹਾ ਬਹੁਤ ਬੜਾ।
ਉਸ ਵੀ ਆ ਗਰਾਊਂਡ ਤਾਂ ਹੈ ਬਸ ਇਹ ਹੀ ਆ ਵੀ ਕੋਈ ਫਾਇਦਾ ਨਾ ਲੈ ਲਵੇ, ਵੀ ਕੋਈ ਟਰੇਲਾ ਨਾ ਵੜ ਜਾਵੇ ਵਿੱਚ ਅੰਦਰ, ਟਰੈਕਟਰ ਨਾ ਵੜ ਜਾਵੇ ਕਿਸੇ ਦਾ, ਇਹੋ ਜਿਹਾ ਕੰਮ ਹੋ ਜਾਂਦਾ ਸਾਲਾ।
ਚਲ ਆਏ ਆ ਵੀ ਤੈਨੂੰ ਨਾ ਕਟਰ ਮਾਰਨੇ ਦੀ ਲੋੜ, ਇੱਕਣੀ ਪਰਾਲੀ ਚੱਕ ਹੋ ਜਾਣੀ।
ਉਹ ਤਾਂ ਚੱਕ ਹੋ ਜਾਣੀ ਪਰਾਲੀ ਤਾਂ ਮੈਂ ਸੁੱਖ ਸਾਂਦ ਰਹੇ।
ਜੱਗੇ ਤੇ ਦੇਖਿਆ ਨਹੀਂ, ਐਨ ਵਧੀਆ ਵੱਢ ਹੋਊਗੀ।
ਆਹ ਹਰੀ ਪਰਾਲੀ ਕੱਢੀ ਜਾਊਗੀ ਮਸ਼ੀਨ।
ਹਾਂ,
ਲੈ ਇਹ ਕਿ ਛੱਡਣੀ ਆ ਉਹਨੇ ਯਾਰ।
ਕਿਆ ਇੰਜੇ ਗੱਲਾਂ ਕਰਦਾ ਤੂੰ? ਜਿਹੀ ਜੀ ਮਰਜ਼ੀ ਕਢਾ ਲਾ ਤੇ
ਚੱਲ ਫਿਰ ਫਿਰ ਤਾਂ ਠੀਕ ਹੀ ਹੈ।
ਉਹਨੇ ਦਾਣਾ ਕੱਢੀ ਜਾਣਾ ਖਾ ਖਾ ਪਿੱਛੇ ਨੂੰ ਜਮਾ ਹੀ ਆਰਾਮ ਨਾਲ ਬਾਈ।
ਬਾ ਇਹ ਵੀ ਹੌਲੀ ਵੱਢ ਹੋਣਾ ਏ, ਨਹੀਂ ਫੇਰ ਦਾਣੇ ਸਿੱਟੀ ਜਾਣੇ ਇਹਨੇ।
ਬਾਈ ਜੀਰੀ ਤਕੜੀ ਬਹੁਤ ਹੈ।
ਗਿਰੀ ਵੀ ਤਾਂ ਚੱਕ ਹੋ ਜਾਣੀ ਤੇਰੀ, ਇਹ ਕੋਈ ਚੱਕਰ ਨਹੀਂ, ਮਸ਼ੀਨ ਆਈ ਆ ਵੀ ਹੌਲੀ ਵੱਢ ਹੋਣੀ ਆ,
ਚੱਲ ਹੌਲੀ ਵੱਢ ਦੂੰਗੇ, ਕਿਹੜੇ ਮਸ਼ੀਨ ਆਪਣੀ ਉਹ ਆਪਣੇ ਘਰ ਦੀ ਮਸ਼ੀਨ ਆ ਯਾਰ।
ਉਹ ਮਸ਼ੀਨ ਕਿਹੜਾ ਬਗਾਨੀ ਐ, ਘਰ ਦੀ ਮਸ਼ੀਨ ਐ।
ਆਹ
ਬਸ ਆਹੀ ਚੱਕਰ ਆ।
ਉਹ ਤਾਂ ਕਹਿੰਦਾ ਵੱਢ ਲਈ ਜਿੱਦਾਂ ਵੱਢਣੀ, ਕਹਿੰਦਾ
ਹੌਲੀ ਚੱਕ ਦੂੰਗੇ ਹੋਰ ਕਿਆ। ਆਹ
ਹੂੰ
ਹੌਲੀ ਹੌਲੀ ਮੈਂ ਆਪੇ ਬੈਠਣਾ ਉੱਪਰ।
ਇਹਦਾ ਕਿਆ ਕਰੀਏ ਬੰਮੇ ਜਿਹੜੇ ਡੱਕੇ ਹਰੇ ਜੇ ਆ
ਇਹ ਤਾਂ ਕੁਝ ਨਹੀਂ, ਤਾਂ ਪਟਾਸ ਆ।
ਪਟਾ, ਇਹ ਤਾਂ ਫੇਰ ਵੀ ਪਟਾਸੇ ਰਹਿਣੀ ਹੈ ਨਾ, ਜੇ ਪੱਖਾ ਲੱਗਣਾ ਫੇਰ ਵੀ ਪਟਾਸੇ ਆ ਇਹ।
ਹੂੰ ਬਸ ਆਏ ਵੀ ਚਮਕੀ ਜਾਣੀ ਵਿੱਚ।
ਚਮਕੂ ਬੇਸ਼ੱਕ ਚਮਕੀ ਜਾਵੇ ਉਹਦਾ ਨੀ ਚੱਕਰ, ਜੇ ਹੁਣ ਵਿੱਚ ਤੁਰਦੇ ਆ ਇਹਦੇ ਜੀਰੀ ਝੜਦੀ ਹੋਣੀ ਆ ਜਿੱਥੇ ਪੈਰ ਰੱਖੋ ਗਿਆ, ਵੱਢ ਨਹੀਂ ਹੋਣੇ ਹੈਗੇ ਇਹ।
ਹਾਂ ਨਹੀਂ ਨਹੀਂ ਇਹ ਤਾਂ ਵੱਢ ਵੀ ਨਹੀਂ ਹੋਣੇ ਹੈਗੇ,
ਕਿੰਨੇ ਕ ਵੱਢ ਲੂੰਗਾ।
ਉਹੀ ਗੱਲ ਹੈ।
ਇਹ ਹੈ ਸਾਲਾ ਬੂਝਾ ਕਿਹੜਾ ਇਹ
ਉਹ ਇਹ ਥੋੜੀ ਖਰਾਬਾ ਜਾਏ ਹੋਰੇ ਆ ਕੁਛ
ਉਹ ਵਿੱਚੇ ਹੁੰਦਾ,
ਹੈ?
ਹੋਰੇ ਕੁਛ ਖਰਾਬਾ ਜਾਏ,
ਵਿੱਚੇ ਹੁੰਦੇ ਆ ਇਹਨਾਂ ਦੇ।
ਖਰਾਬਾ ਜਿਹਾ ਕਹਿੰਦਾ।
ਕਹੋ ਖਰਾਬਾ ਜਾਈ ਆ ਇਹ ਹੈ ਪਟਾਸ ਆ ਸਾਰੀ ਉਹ।
ਹੂੰ ਗੁੱਜਰ ਦਾ ਵੀ ਫੋਨ ਆ ਲਿਆ ਅੱਜ, ਮੈਨੂੰ ਕਹਿੰਦਾ ਬਾਈ ਕਿਆ ਬਣਿਆ?
ਹੂੰ
ਮੈਂ ਕਿਹਾ ਬਈਆਂ ਤੇ ਨਹੀਂ ਵਢਾਉਣੀ ਯਾਰ। ਮੈਂ ਭਈਏ ਦਸ ਹਜ਼ਾਰ ਰੁਪਈਆ ਮੰਗਦੇ ਆ ਗਿਰੀ ਹੋਈ ਦਾ, ਨੌ ਹਜ਼ਾਰ ਦਸ ਹਜ਼ਾਰ।
ਹੂੰ
ਕਤਾ ਜੜ ਤੇ ਚੱਕ ਦੇਣੀ ਆਪਣੀ ਪਰਾਲੀ ਚੱਕ ਲਈ,
ਮੈਂ ਹਾਂ, ਮੈਂ ਪਰਾਲੀ ਕਹਿੰਦਾ ਮੈਂ ਚੱਕ ਲੈਣੀ, ਕਹਿੰਦਾ ਜਦੇ ਆ ਜਾਣਾ ਮੈਂ ਤਾਂ
ਮੈਂ ਕਿਹਾ ਜੜ ਤੇ ਹੀ ਕੱਟ ਦੇਣੀ ਅਸੀਂ ਤਾਂ ਥੱਲੇ ਦੀ ਐਨ, ਠੀਕ ਨਹੀਂ
ਹੂੰ ਹੂੰ
ਚੱਲਣੀ ਉਹ ਥੱਲੇ ਦੇ ਆ।
ਗੱਲ।
ਉਹਦਾ ਕਟਰ ਕੁਟਰ ਸਭ ਕੁਝ ਬਚ ਜਾਣਾ।
ਇੱਕ ਫਾਂਟ ਦਾ ਔਖਾ ਜਿਹੜੀ ਆਲੇ ਦੁਆਲੇ ਵਾਲੀ ਆਲੇ ਕਰਨੀ ਹੈ, ਉਹਦੇ ਵਿਚਾਲੇ ਫਿਰ ਕਟਰ ਘਟਾ ਲਾ ਮਾੜਾ ਜਿਹਾ।
ਉਹ ਵੀ ਦੱਸਾਂ ਕਿਆ ਔਖਾ ਹੋਣਾ, ਉਹ ਵੀ ਤੇਰੀ ਫਾਂਟ ਦੂਏ ਲੋਟ ਲੱਗਣੀ ਆ।
ਹਾਂ
ਆਹ ਫਾਂਟ ਇੱਧਰ ਤੇ ਐਂ ਲੱਗ ਗਈ, ਉਹ ਸਾਈਡ ਤੇ ਫਾਂਟ ਐ ਨਹੀਂ ਆਉਣੀ।
ਹਾਂ ਹਾਂ
ਉਹਨੂੰ ਕਹਿਣਾ ਐਂ ਲਾ ਫਾਂਟ, ਉਹ ਵੀ ਬੋਗੂ ਜਾਂ ਬਾਹਰ ਨਿਕਲ ਜੂਗਾ ਦੂਈ ਸਾਈਡ, ਕਿਹੜਾ ਦਰਖਤ ਆ ਕੋਈ ਹੈ ਕਿ ਨਹੀਂ ਬਾਈ?
ਆਹੋ ਜਿੱਧਰ ਮਰਜ਼ੀ ਕੱਢ ਲੈ, ਜਿੱਧਰ ਮਰਜ਼ੀ ਕੱਢ
ਹੂੰ
ਫਿਰ ਆਏ ਆ ਉਹ ਵੀ ਐਂ ਗਿਰੀ ਹੋਈ, ਆ ਵੀ ਐਂ ਗਿਰੀ ਹੋਈ, ਇੱਕ ਘੇਰਾ ਆ ਗਿਆ, ਫਿਰ ਜਿਸ ਤਰ੍ਹਾਂ
ਲੈ ਇਹਨੂੰ ਜਾਏ।
ਹੂੰ
ਮਰਜ਼ੀ ਵੱਢੀ ਜਾ।
ਹੂੰ ਆਓ ਗਰੀਬ ਵੀ ਆਏ ਆ ਫਿਰ ਫਿਰ ਇਹਨੂੰ ਆਇਓ ਚੱਕੀ ਜਾਂਦੀ ਉਹ ਭੰਮੇ
ਆਹੋ ਹੁਣ ਹੁਣ ਦੇਖ ਲੈ ਡੌਲਾਂ ਨਾਲ ਗਿਰੀ ਹੋਈ ਤੀ ਜਿਹੜੀ, ਸਾਰੀ ਸੈੱਟ ਹੋ ਗਈ, ਕਰਤੀ ਲੋਟ।
ਹਾਂ ਹਾਂ ਵੱਢ ਪੁੱਠੇ ਬਸ ਇਹਦੀ ਹੁਣ ਇੱਕ ਨਹੀਂ, ਜਦੋਂ ਗਿਰੀ ਵੀ ਇੱਧਰ ਦੀ ਵੱਢ ਹੋਣੀ ਆ ਇਹ।
ਹੈ ਵੀ ਸਾਲਾ ਖਰਾਬਾ ਹੀ ਆ ਹੁਣ।
ਨਹੀਂ ਖਰਾਬਾ ਤਾਂ ਹੈਗਾ ਹੀ ਆ, ਹੁਣ ਕਰੇ ਕਿਆ,
ਦੋ ਦੋ ਤਿੰਨ ਤਿੰਨ ਕੁਇੰਟਲ ਤਾਂ ਝਾੜਨੀ ਝਾੜਨੀ ਬਾਈ ਇਹ ਆਰਾਮ ਨਾਲ ਝਾੜਨੀ ਆ ਇਹ।
ਆਰਾਮਦਾਰੀ ਗੱਲ।
ਜਿੱਥੇ ਹੁਣ ਬੱਟਾਂ ਨੂੰ ਹਵਾ ਪੈਣੀ ਆ ਸਰਦਾਰ ਦੀ, ਆ ਵਿੱਚ ਵੀ ਤਾਂ ਬਣਨੀ ਆ ਹਵਾ, ਹੈ ਕਿ ਨਹੀਂ?
ਹੂੰ।
ਇਹਨੂੰ ਹੁਣ ਤੂੰ ਐਂ ਚੱਕੀ ਹੱਥ ਵੀਰ, ਉਹ ਇੱਥੇ ਤੇ ਐਂ ਦੇਖਾ, ਪੈਰ ਰੱਖੀ ਜਾਈ ਉੱਪਰ, ਨਹੀਂ ਸਾਲਾ ਬੂਟਾ ਫਿਰ ਖੜਾ ਹੋ ਜਾਂਦਾ ਇਹ। ਐਂ ਐਂ ਬਹਿ ਜੀ ਬਸ ਇੱਥੇ, ਇਹਨੂੰ ਆਏ ਇਹਨੂੰ ਆਏ, ਬਸ ਆਏ ਆਏ ਇਹ ਆਏ ਇਹ ਆਏ, ਸਮਝਿਆ?
ਮੈਂ ਨਰਮ ਨਿਕਲਦੀ ਆ ਥੱਲੇ ਤੇ ਹੈ।
ਹਾਂ, ਉਹ ਫਿਰ ਇੱਥੇ ਡੋਲ ਕੋ ਗੁੱਛਾ ਹੋ ਜਾਂਦਾ ਯਾਰ ਇਕੱਠਾ, ਤੈਨੂੰ ਕਹਿੰਦਾ ਹੈਗਾ। ਲੈ ਐਂ ਚੱਕ ਦੇ, ਫਿਰ ਇੱਥੇ ਕੱਢ ਚੱਲਣਾ ਰੀਲ, ਫਿਰ ਨਾਲ ਨਹੀਂ ਵੱਢ ਹੁੰਦੀ ਬਾਈ ਇੰਨੀ। ਇੱਥੇ ਤਾਂ ਦਸ ਪੰਦਰਾਂ ਬੰਦੇ ਹੁਣ ਤਾਂ ਵੱਢ ਹੋਣੀ, ਫਿਰ ਨਾਲ ਤਾਂ ਤਾਂ ਵੀ ਨਹੀਂ ਵੱਢ ਹੋਣੀ।
ਪੰਦਰਾਂ ਪੰਦਰਾਂ ਵੀ ਨਹੀਂ ਵੱਢਣਾ, ਇੱਕ ਨੂੰ ਗੇੜਾ ਦੇ ਜਾਣਾ ਮਸ਼ੀਨ ਨੇ, ਜਿੰਨੇ ਨੂੰ ਤਾਂ ਵੱਢ ਕੇ ਸਿੱਟਣੀ, ਇੰਨੇ ਨੂੰ ਪਰਾਂ ਲੰਘ ਜਾਂਦੀ ਆ।
ਹਾਂ, ਇੱਥੇ ਤੇ ਐਂ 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 ਚੱਕੀ ਜਾ ਬਸ, ਉੱਪਰ ਪੈਰ ਰੱਖੀ ਜਾਈ ਐਂ, ਸਮਝਿਆ ਗੱਲ?
ਹੂੰ।
ਇਹ ਲੈ,
ਆ ਗਾਹਾਂ ਸੁੱਕੀ ਆ, ਇੱਥੇ ਉਹੀ ਤਾਂ ਗੁੱਛਾ ਉਹ ਹੁੰਦਾ।
ਉਹ ਤੈਨੂੰ ਦੱਸਿਆ ਨੀ ਵੀ ਜਿੱਥੇ ਗੁੱਛਾ ਜਾ ਜਾਂਦਾ ਉਹ ਉਹ ਕੰਮ ਖਰਾਬ ਕਰਦਾ। ਉਹਦਾ ਗੁੰਗਾ ਸਵੇਰ ਦਾ ਲੱਗਿਆ ਹੋਇਆ, ਸਾਰਾ ਹੀ ਕਰਤਾ ਹੋ ਜਾਂਦਾ, ਬਸ ਉਹਨੇ ਆ ਜਾਣਾ ਹੁਣ ਇੱਧਰ ਨੂੰ। ਲੈ
ਥੱਲੇ ਪੰਮੇ ਵਾਲੀ ਉਧਰ ਮੌਤ ਦੇ ਮੂੰਹ 'ਚ ਪਈ ਆ, ਪਾਣੀ ਚੱਲਦਾ। ਸਾਡੇ ਤਾਂ ਸੁੱਕੀ ਆ ਹਲੇ, ਤੇਰੇ ਜ਼ਿਆਦਾ ਨੁਕਸਾਨ ਹੋਇਆ ਹੋਣਾ ਸਾਲਾ।
ਹਾਂ, ਹੋਰ
ਕੁਛ ਨਹੀਂ ਵਿਗੜਦਾ ਯਾਰ, ਵੀਹ ਕੁਆਂਟਲ ਨਿਕਲਿਆ ਹੀ ਬਥੇਰੀ ਆ। ਚੱਲ
ਉਹ ਸਮਾਨ ਤਾਂ ਸਮਝਾਉਣਾ ਹੀ ਪੈਣਾ, ਕਰੀਏ ਕਿਆ ਹੈ, ਤਾਂ ਘੱਟ ਹੀ ਪੈਣਾ ਹੁਣ ਸਾਡਾ ਵੀਹ ਦਾ ਸਾੜਾ ਨਹੀਂ ਨਾ ਸਾਨੂੰ ਠੇਕੇ ਲੈਂਦਾ, ਤੇਰਾ ਸਰਜੂ
ਆ ਹੈ ਤਾਂ ਘਾਟਾ ਹੀ ਆ, ਤੇਰਾ ਤਾਂ ਸਰਨਾ ਨਹੀਂ ਆ, ਸਾਡਾ ਵੀ ਨਹੀਂ ਸਰਨਾ ਐ ਤਾਂ ਭਲਾ।
ਫੇਰ।
ਉਹਦੇ ਗਾਣੇ ਜਿਹੜਾ ਕਿੱਲਾ ਜੀ ਉਹ ਵੀ ਵੀਹ ਨਿਕਲਿਆ, ਫਿਰ ਕਿਆ ਸਰਨਾ?
ਹਾਂ
ਸਰਨਾ ਤਾਂ ਕਿਸੇ ਦਾ ਵੀ ਨਹੀਂ ਹੈਗਾ। ਉਹ ਗੱਲ ਆ ਇੱਕ, ਇੰਨੇ ਨੂੰ ਤਾਂ ਸਾਰੀ ਕਰ ਦੇਣੀ ਇਹ, ਜਿੰਨੇ ਨੂੰ ਇਹਨੂੰ ਦੱਸਦਾ ਏ।
ਹੈ, ਮੈਂ ਉਹੀ ਕਹਿੰਦਾ ਵੀ ਆਏ ਬਹਿ ਜਾ ਭਾਈ, ਆਏ ਬੈਠਣਾ ਪੈਣਾ ਬਸ।
ਕੋਈ ਨਾ ਮੈਂ ਕਰਦਾ ਨਹੀਂ।
ਕਿਆ ਕਰਦੇ, ਚੱਲ ਚੱਲੀ ਯਾਰ।
ਚਲਿਏ ਫਿਰ ਆਪਾਂ, ਚਲੋ ਠੀਕ ਆ ਜੀ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਆਹ ਕਰ ਕੇ ਕਰ ਦਵਾਂ, ਉਹਦੇ ਬਾਅਦ ਕਿਹੜੀ ਕਰਨੀ ਆ?
ਆਹ ਸਾਈਡ ਵਾਲੀ
ਬਹੁਤ ਸਾਈਡ ਹੈ, ਆਹ ਡੌਲ ਕਰਤੀ, ਆਹ ਸਾਈਡ ਹੈ।
ਹੂੰ, ਅੱਜ ਤਾਂ ਨਹੀਂ ਹੁੰਦੀ ਇਹ।
ਸਿਰੇ,
ਉਹ ਅੱਜ ਪਤਾ ਹੀ ਆ ਜਿਹੜਾ ਰਹਿ ਜਿੰਨਾ ਟਾਈਮ ਨਾਲ ਆ ਜਿਓ ਆਪਣਾ ਬਸ, ਕੱਲ ਨੂੰ ਕਰੂੰਗੇ।
ਬਾਕੀ ਕੱਲ੍ਹ ਨੂੰ ਕਰਾਂਗੇ ਕੋਸ਼ਿਸ਼, ਕੋਈ ਨਹੀਂ ਦੇਖਦੇ ਆ ਸਵੇਰੇ।
ਹੋ
ਚੱਲ ਹਾਂ ਸਵੇਰੇ ਮਿਲਦੇ ਆ।
ਚਲੋ ਠੀਕ ਆ,
ਚਲੋ ਠੀਕ ਆ ਜੀ, ਚੰਗਾ ਜੀ।
ਚੰਗਾ ਭਾਈ, ਦੇਖਦੇ ਕਿਆ ਬਣਦਾ।
ਹਾਂ, ਤੂੰ ਕਿੱਧਰ ਦਾ ਅੱਜ?
ਹਾਂ ਬਈ, ਮੈਂ ਵੀ ਥਾ ਕਿਤੇ ਉਰੀ।
ਲੈ ਆਹ ਫੋਨ ਚੱਕੇ ਨਾ ਸੂੰ ਨਾ ਥਾਂ, ਕੁਝ ਵੀ ਨਹੀਂ ਕਰਦਾ ਫੋਨ ਸਾਲਾ ਹੈ।
ਫੋਨ ਨਹੀਂ ਤਾਂ ਮੇਰੇ ਕੋਲ ਹੈ ਨਹੀਂ ਤਾਂ ਫੋਨ, ਮੈਂ ਤਾਂ ਬਾਅਦ ਮਾ ਦੇਖਿਆ ਉਰੇ ਆ ਕੇ।
ਹੋਰ ਮੈਂ ਵੀ ਅੱਜ ਮੰਡਮਾ ਸਵੇਰ ਦਾ ਮੰਡਮਾ ਹੀ ਹੈ ਕਬੋਲਾ ਭਈਆ ਬੱਟਾ ਕਰੀਆਂ ਦਾਲੀ ਨੂੰ ਐਨ ਬਣਾਤੀਆਂ, ਐਨ ਸਾਫ਼ ਕਰਤੀਆਂ, ਉਸ ਨੂੰ ਹਵਾ ਪੈਣ ਲੱਗ ਗਈ।
ਹੂੰ।
ਜਿਹੜਾ ਤੈਨੂੰ ਕਿ ਸਵੇਰੋਂ ਕਰੀਏ ਨਾ, ਮੈਂ ਅਸੀਂ ਥੱਲੇ ਆਏ ਜਿਹੜਾ ਚਿੱਟੀ ਧਰਤੀ ਹੋ ਗਈ ਇੰਨੇ ਮੇ। ਧੁੱਪਾਂ ਬਹੁਤ ਹੀ ਅੱਜ ਪਾਸੇ ਵੀ ਸੋਹਣੀ ਚੱਲੀ ਹੈ, ਤੇੜ ਪਈ ਵੀ ਤਿੰਨ ਤਿੰਨ ਉਂਗਲ ਦੀ।
ਪੈਂਦਾ ਫਰਕ।
ਚੂਹੀਆਂ ਬਹੁਤ ਹੋ ਗਈਆਂ ਡੌਲਾਂ ਦੇ ਨਾਲ ਹੀ ਆ ਚੂਹੀ, ਛੋਟੀ ਛੋਟੀ ਆ ਚੂਹੀ, ਉਹ ਥੋੜੀ ਧਾਨ ਖਾਂਦੀ ਆ। ਮੈਂ ਖਾ ਲਓ ਥੋੜੇ ਹੁਣ ਬੁੱਲੇ ਵੱਢੋ ਤੁਸੀਂ ਵੀ, ਹਾਂ ਤੁਸੀਂ ਵੀ ਖਾਣੀ ਤੇ ਜਿਹੜੇ ਖਾਣੇ ਹੁਣ। ਅੱਛਾ ਮੰਡੀਆਂ ਦਾ ਰੌਲਾ ਹੀ ਆ ਅੱਗੇ ਥੋੜਾ, ਕਿਆ ਕਰੂੰਗਾ ਵੱਢ ਕੇ ਵੀ ਤੂੰ।
ਉਹਦਾ ਫਾਇਦਾ ਨਹੀਂ ਕੋਈ।
ਜੇ ਹੁਣ ਮੰਨ ਕੇ ਚੱਲ ਵੀ ਟਰੇਲਾ ਦੋ ਦਿਨ ਖੜ ਗਿਆ, ਤੀਏ ਦਿਨ ਟਰੇਲਾ ਤਾਰਨਾ ਪੈਣਾ ਤੈਨੂੰ, ਨਹੀਂ ਕਾਲੀ ਹੋ ਜੂਗੀ ਜੀਰੀ।
ਜੇ ਮੰਡ ਜੇ ਮੰਡੀਆਂ ਖੁੱਲ ਵੀ ਜਾਂਦੀਆਂ ਨਾ, ਤਾਂ ਵੀ ਜੀਰੀ ਇੰਨੀ ਵਢਾਈ ਹੋਈ ਆ ਲੋਕਾਂ ਨੇ, ਉੱਥੇ ਜਾ ਕੇ ਢੇਰੀਆਂ ਲਾਉਣੀਆਂ ਕਿਹੜੇ,
ਹਾਂ
ਸਖਤਾਈ ਬਹੁਤ ਹੋਈ ਹੋਈ ਮੰਡੀਆਂ 'ਚ।
ਢੇਰੀਆਂ ਲਾਉਣੀਆਂ।
ਉਹ ਕਿਹੜੇ ਇੱਕ ਦਿਨ ਚ ਹੋਣੀ ਸਾਫ਼।
ਹਾਂ ਇਹਨਾਂ ਤਾਂ ਖੇਤ ਵੀ ਖੜੀ ਰਹਿਣ ਦੋ।
ਨਾ ਸਖਤਾਈ ਬਹੁਤ ਹੋ ਗਈ ਮੰਡੀਆਂ 'ਚ ਕਹਿੰਦੇ ਹੁਣ।
ਨਾ ਉਹਦਾ ਖੇਤ ਮੈਂ
ਚੱਲ ਸਖਤਾਈ ਤਾਂ ਹੋਣੀ ਜਿਹੜੀ ਹੋਣੀ, ਜਥੇ ਹੜਤਾਲ ਨਹੀਂ ਖੁੱਲਦੀ ਜਥੇ ਕੋਈ ਪਤਾ ਨਹੀਂ ਹੈ ਗੱਲ
ਸਰਕਾਰਾਂ ਦਾ ਮੌਕੇ ਤੋਂ ਦੇਖ ਕੇ ਹੀ ਅੰਦਰੇ ਕਰਤੀਆਂ ਸਰਕਾਰਾਂ ਨੇ।
ਸਖਤ ਸਖਤਾਈ ਤਾਂ ਹਰੇਕ ਬਾਰੇ ਹੁੰਦੀ ਚੱਲ।
ਹਰੇਕ ਬਾਰੇ ਹੁੰਦੀ ਆ ਯਾਰ ਜੀਰੀ। ਹੁਣ ਜ਼ਿਮੀਦਾਰ ਨੇ ਕਿਹੜੇ ਕਣਕ ਹੈ, ਹੁਣ ਮਾੜੀ ਮੋਟੀ ਤੇ ਨਰਮ ਜਾਣੀ ਹੋਆ ਬਾਈ ਇਹ ਹੈ ਕਿ ਨਹੀਂ? ਇਹ ਤਾਂ ਗੌਰਮੈਂਟ ਨੂੰ ਸੋਚਣਾ ਚਾਹੀਦਾ,
ਜਿਹੜੀ ਗਿਰ
ਇਹ
ਮੰਡੀਆਂ ਹੋਰ ਖੋਲ ਦੇਣ, ਬੜੀਆਂ ਕਰ ਦੇਣ।
ਦਾਣਾ ਤਾਂ ਮੋਟਾ ਨਮ ਜਾਂਦਾ ਹੀ ਆ, ਉੱਥੇ ਜਾ ਕੇ ਹੀ ਫਿਰ ਸੁ- ਸੁੱਕਦੀ ਹੈ ਤਾਂ।
ਹਾਂ ਹੋਰ
ਜਾਂ ਫੁੱਲ ਫਲੀਆ ਹੁੰਦਾ ਉਹਨਾਂ ਤੇ, ਉਹਨਾਂ ਫਿਰ ਵਜਨ ਤੋੜ ਦਿੰਦੀ ਆ।
ਬੋਲ ਬਲੀਏ ਨਾਲੇ ਲੋਟ ਆਉਂਦਾ ਕੰਮ। ਉਹੀ ਤਾਂ ਗੱਲ ਹੈ। ਹੁਣ ਮੇਰੀ ਗੱਲ ਸੁਣ ਲੈ, ਸਲਾਬਾ ਤਾਂ ਰਹਿਣਾ ਹੀ ਰਹਿਣਾ ਹੈ ਸਾਡੇ ਤਾਂ, ਸਲਾਬਾ ਰਹਿਣਾ ਹੀ ਰਹਿਣਾ। ਜੇ ਗਿਆਰਾਂ ਵਜੇ ਬਾਰਾਂ ਵਜੇ ਤਾਂ ਆਪਣਾ ਮਸ਼ੀਨ ਚੱਲਦੀ ਹੈ।
ਅੱਜ ਦੋ ਤਿੰਨ ਤਰੀਕ ਅੱਜ।
ਅੱਜ ਤਿੰਨ ਦੋ ਹੋ ਗਈ ਅੱਜ।
ਹਲੇ ਖੁੱਲੀ ਨਹੀਂ ਮੰਡੀ ਹਨਾ।
ਮੰਡੀ ਕਿੱਥੇ ਖੁੱਲੀ? ਮੰਡੀ ਦਾ ਕਹਿ ਤਾ ਹੁਣ ਉਹਨਾਂ ਦਾ ਕਹਿ ਤਾ ਤੇਰਾ ਮੈਨੇ ਭਗਵੰਤ ਮਾਨ ਦੇ ਵੀ ਪਹਿਲੀ ਤਰੀਕ ਤੇ ਸਟਾਰਟ ਟਾਈਮ ਭਰਤੀ।
ਹੂੰ।
ਸਟਾਰਟ ਤਾਂ ਤਾਂ ਹੋਊ ਗਾਹਾਂ ਹੜਤਾਲ ਕਰੀ ਬੈਠੇ ਅਗਲੇ
ਆੜਤੀ।
ਆੜਤੀ ਬਤੇ ਸੈਲਰ ਵਾਲੇ ਆ। ਹੁਣ ਮੰਡੀ ਮਾਲੇ ਕਹਿੰਦੇ ਜੀਰੀ ਲਿਆਓ ਹੀ ਨਾ, ਕਰੂਗਾ ਕਿਆ ਜ਼ਿਮੀਦਾਰ? ਲੱਦੇ ਖੜੇ ਆ ਪਹਿਲੀ ਦੇ ਹਿਸਾਬ ਨਾਲ ਲੱਦੇ ਖੜੇ ਅਗਲੇ ਨੇ ਟਰੇਲੇ ਵੀ ਪਹਿਲੀ ਮੰਡੀ ਖੁੱਲੇ ਜਾਣੀ ਆ, ਹੈ ਕਿ ਨਹੀਂ?
ਹੂੰ ਹੂੰ। ਕੱਲ ਤਾਂ ਲੇਟ ਵਾਲੇ ਆਪਾਂ ਤਾਂ।
ਚਲ ਹੈ ਤਾਂ ਲੇਟ ਵਾਲੇ ਆ, ਜਾਣੀ ਹੁਣ ਜਿਹਨਾਂ ਨੇ ਵੱਢ ਲੀਆਂ ਬਾਈ, ਟਰੇਲੇ ਵੀ ਅੱਠ ਵਜੇ ਵੇ ਆ।
ਹੂੰ
ਟਰੇਲੇ ਉਧਰ ਨੂੰ ਤਾਂ ਹੀ ਆਉਂਗੇ ਜੇ ਨਾ ਦੋ ਤਿੰਨ ਦਿਨ ਟਰੇਲੇ ਖੜ ਕੇ ਧੂੰਆਂ ਨਿਕਲ ਜਾਣਾ, ਨਹੀਂ ਥੱਲੇ ਦਾ ਨਹੀਂ ਪੈਣੀ ਹੈ, ਥੱਲੇ ਦਾ ਨਹੀਂ ਲੱਦਣੀ ਔਖੀ ਬਹੁਤ ਹੈ ਇਹ, ਦਮ ਤੋੜ ਦਿੰਦੀ ਹੈ ਤਾਂ।
ਹੂੰ। ਦੇਖੋ ਟਰੈਲਾ ਮੈਂ ਫੋਫ ਲਈ ਆ।
ਇਹ ਕਿਹੜੇ ਕਣਕ ਵੀ ਤੀਹ ਚਾਲੀ ਕੁਆਂਟਲ ਵੀ ਬਿੱਟਾ ਟਰੇਲਾ ਭਰਨਾ ਕਿਤੇ ਸਖਾਲਾ।
ਹਾਂ। ਜੀਰੀ ਦਾ ਜਿਹੜਾ ਬੇਟਾ ਟਰੈਲਾ ਭਰਿਆ ਫੋਫ ਲਈ ਔਖਾ,
ਹੋਰ ਬਹੁਤ ਔਖਾ ਹੈ ਜੇ ਤਾਰ ਕੇ ਲੱਦਣਾ ਦੁਬਾਰਾ ਬਹੁਤ ਔਖਾ ਕੰਮ ਹੈ।
ਬਹੁਤ ਔਖਾ।
ਹਾਂ, ਕਿਆ ਕਰੂਗਾ ਬੰਦਾ ਹੋਰ।
ਵੀਹ ਤੀਹ ਕਿਲੋ ਪੈਣੀ ਥੈਲੇ 'ਚ ਫੇਰ ਉੱਪਰ
ਮੈਂ ਤਾਂ ਮੰਡ ਮਾਤਾ ਇੰਨੇ ਜੱਗੇ ਦਾ ਫੋਨ ਆ ਗਿਆ, ਕਹਿੰਦਾ ਟਰੈਕਟਰ ਫਸ ਗਿਆ।
ਕਣਕ ਵਾਲੇ। ਹੂੰ
ਮੈਂ ਕਿਹਾ ਦੇਖ ਇੱਧਰ, ਮੈਂ ਤਾਂ ਮੰਡ ਮਾ ਮਹਾ ਹਸਬੀਰ ਕਹਿੰਦਾ ਹਸਬੀਰ ਮਾ ਗਿਆ ਵਾ ਅੰਮ੍ਰਿਤਸਰ ਨੂੰ।
ਹੂੰ
ਮੈਂ ਕਿਹਾ ਸਵੇਰੋਂ ਮੈਂ ਫੋਨ ਕਰਿਆ ਤਾਂ ਉਹ ਕਹਿੰਦਾ ਬਈ ਭੀੜ ਬਹੁਤ ਸੀ ਮੱਸਿਆ ਕਰਕੇ ਵੀ ਮੱਸਿਆ ਦੇ ਦਿਨ ਚੜ ਗਿਆ ਸਾਨੂੰ। ਮੈਂ ਉਹਦੇ ਆਉਣੇ ਦਾ ਮੈਨੂੰ ਨਹੀਂ ਪਤਾ ਕਦ ਆਉਣਾ ਉਹਨੇ।
ਹੂੰ
ਚੱਲ ਇੰਨੇ ਨੂੰ ਫਿਰ ਹਸਬੀਰ ਦਾ ਫੋਨ ਆ ਗਿਆ, ਕਹਿੰਦਾ ਮੈਂ ਆਉਣ ਲੱਗਿਆ ਮੰਡ ਨੂੰ ਟਰੈਕਟਰ ਕੱਢਣ।
ਹੂੰ
ਕਹਿੰਦਾ ਕਹਿੰਦਾ ਮੈਂ ਤੂੰ ਫਿਰ ਗਾਹਾਂ ਲਖਿਆ ਹੀ, ਮੈਂ ਜਾ ਕੇ ਪਾਣੀ ਪੂਣੀ ਪਿਲਾ ਲੂੰਗਾ, ਫਿਰ ਤੂੰ ਭਈਏ ਨੂੰ ਲਈ ਗਾਇਲ ਟਰੈਕਟਰ ਉੱਥੇ ਜਾਣਾ ਤਾਂ ਕੱਢਣਾ।
ਹੂੰ ਹੂੰ।
ਟਰੈਕਟਰ ਫਸ ਗਿਆ ਭਾਈ ਉੱਥੇ ਫਿਰ ਤੈਨੂੰ ਪਤਾ ਮੰਡ ਵਾਲੀ ਧਰਤੀ ਦਾ ਛੱਡਦੀ ਕਿਤੇ ਵਾਲੀ ਟਾਇਰ ਨੂੰ ਉਹ ਫਿਰ ਟੂਲ ਨੂੰ ਮਿੱਟੀ ਲੱਗ ਗਈ, ਇੰਨਾ ਟਰੇਲਾ ਫਸ ਗਿਆ ਸਾਲਾ।
ਸੱਤਰ ਲੱਗ ਗਿਆ।
ਹਾਂ, ਜੱਗੇ ਵਾਲੇ ਨੇ ਜੱਗੇ ਵਾਲੇ ਦੇ ਨਹੀਂ ਹਿੱਲਿਆ। ਮੈਂ ਇਹ ਤਾਂ ਤੁਸੀਂ ਚਾਹੇ ਪੰਜ ਛੇ ਪਾ ਲੈਂਦੇ ਇਹਨੂੰ। ਜੱਗੇ ਦਾ ਡੈਡੀ ਕਹਿੰਦਾ ਚਾਹੇ ਪੰਜ ਛੇ ਪਾ ਲੈਂਦੇ, ਕਹਿੰਦਾ ਇਹ ਨਹੀਂ ਹਿੱਲਣਾ ਹੈਗਾ। ਅਠਾਰਾਂ ਫੁੱਟਾ ਟਰੇਲਾ ਭਰਿਆ ਬਟੀਸੀ ਵਾਲਾ, ਅਠਾਰਾਂ ਫੁੱਟਾ ਹੈ, ਸੌ ਕੁਆਂਟਲ ਦੇ ਉੱਪਰ ਹੋਊ ਮਾਲ ਉਹ, ਫੇਰ ਹਿੱਲਦਾ ਕਿਤੇ ਉਹ।
ਸੌ ਕੁਇੰਟਲ ਦੇ ਉੱਪਰ ਹੋਣਾ ਫਿਰ ਤਾਂ।
ਮੈਂ ਚਾਹੇ ਬਿਨਾਂ ਫੋਰ ਬਾਈ ਫੋਰ ਤੇ ਚਾਹੇ ਚਾਰ ਪਾ ਲਓ, ਉਹਨਾਂ ਨੇ ਨਹੀਂ ਕੱਢਣਾ ਇਹ। ਫਿਰ ਰਾਜਵੀਰ ਆ ਗਿਆ ਇੰਨੇ ਨੂੰ ਹੈ ਸਹੀ ਸਾਲੇ ਵਾਲੇ ਡਰਾਈਵਰ ਦੀ ਵੀ ਸੁਣ ਲਾ।
ਭਾਰ ਵੀ ਠੋਸ ਆ ਨਾ ਉਹ, ਭਾਰ ਵੀ ਠੋਸ ਹੁੰਦਾ ਨਾ ਜੀਰੀ ਦਾ। ਹਾਂ।
ਨਾਲੇ ਮੈਂ ਹਾਕਾ ਮਾਰੀ ਜਾਂਦਾ, ਮਹਾ ਫੋਰ ਬਾਈ ਫੋਰ ਲਾ ਲਈ, ਫੋਰ ਬਾਈ ਫੋਰ ਲਾ ਲਈ, ਲਾਇਆ ਹੀ ਨਹੀਂ ਸਾਲੇ ਹੋਟੋ ਪੜਤੇ।
ਲਾਏ ਨਹੀਂ। ਉਹ ਪਿੱਛੇ ਹੁੰਦਾ ਦਬ ਗਿਆ ਨਾ ਹੋਰ ਪਿੱਛੇ ਟਾਇਰ।
ਹੋਰ ਰੁੱਕ ਹਾਕਾ ਮਾਰ ਕੇ ਰੋਕਿਆ, ਮੈਂ ਮੂਹਰੇ ਲਾ ਲਾ, ਮੂਹਰਲੇ ਪਹੁੰਚਿਆ ਨੂੰ ਕੰਮ ਕਰਨ ਤਾਂ ਲਾ ਲਾ ਇਹਦੇ ਨੂੰ ਹੁਣ। ਕਹਿੰਦਾ ਓਹੋ, ਕਹਿੰਦਾ ਮੈਂ ਉਹ ਕਿਆ ਫੇਰ ਪਿੱਛੇ ਕਰਿਆ, ਟੂਲ ਨੂੰ ਮਿੱਟੀ ਲੱਗ ਗਈ ਬਾਈ ਮੂਹਰੇ ਚ ਇੱਕ ਨਾ ਤਾਂ ਹਲੀ ਕਈ ਘੁਸਦੀ ਵਿੱਚ ਨਾ ਕੁਛ ਉਹਦੇ ਮਾਂ ਇਕੱਠੀ ਹੋ ਗਈ ਮਿੱਟੀ, ਟਾਇਰ ਇੰਨਾ ਡੂੰਘਾ।
ਦੋਏ ਦੋਏ ਫੋਰ ਬਾਈ ਫੋਰ ਤੇ।
ਜਿਹੜੇ ਉਹਦੇ ਥੱਲੇ ਘੋੜੀਆਂ ਲੱਗੀਆਂ ਹੋਈਆਂ ਟਰੇਲੇ ਥੱਲੇ, ਜੱਗੇ ਦੇ ਥੱਲੇ ਘੋੜੀਆਂ ਨਹੀਂ ਹੈਗੀਆਂ ਲੱਗੀਆਂ, ਉਹਨੂੰ ਡਬਲ ਘੋੜੀ ਹੁੰਦੀ ਹੈ ਚਾਸੀ ਦੇ ਥੱਲੇ, ਉਹ ਥੱਲੇ ਲੱਗ ਗਈ ਸੀ ਸਮਝ ਲੈ ਮਿੱਟੀ ਨੂੰ, ਹਿੱਸਾ ਹੀ ਲੱਗ ਗਿਆ ਤਾਂ
ਹੂੰ ਹੂੰ ਹੂੰ।
ਬਾ ਫੇਰ ਛੱਡਿਆ ਭਾਈ ਦੋਹੇ, ਦੋ ਦੋ ਵਾਰੀ ਦੋ ਝੂਟੇ ਵਰਾਇਆ ਨਾਲੇ ਕੱਢ ਲਏ ਕੇ ਦੋਹੇ। ਦੋਹੇ ਤਗੜੇ ਟਰੈਕਟਰ ਤੇ, ਦੋਹੇ ਤਗੜੇ ਟਰੈਕਟਰ ਮੂੰਹ ਤਗੜੇ, ਸਾਲਾ ਪਿੱਛੇ ਨੂੰ ਬਹੁਤ ਜ਼ੋਰ ਮਾਰਦੇ ਆ ਇਹ ਫੋਰ ਬਾਈ ਫੋਰ ਤਾਂ।
ਦੋਏ ਫੋਰ ਫੋਰ ਹੈ ਫੋਰ ਤੇ ਦੋਏ। ਫੋਰ ਫੋਰ ਹੈ ਫੋਰ ਤਾਂ ਚਾਰੇ ਪਾਸੇ ਇੱਕੋ ਜਿਹਾ ਕੰਮ ਆ।
ਹਾਂ, ਬਾ ਕੱਢ ਲੈ ਕੇ ਫੇਰ ਨਹੀਂ ਛੱਡਣ ਵਾਲੇ, ਮੂਲੀ ਮਨਾ ਕੱਢ ਕੇ ਛੱਡਿਆ, ਫੇਰ ਨਹੀਂ ਛੱਡਿਆ ਹੈਗਾ। ਯਾਨੀ ਹੁਣ ਖੇਤਾਂ ਮਾ ਇੱਥੇ ਟੋਸ਼ਨ ਪੈਣੀ ਪੈਣੀ ਪੀਲ ਬਣਾ ਕੇ ਖੇਤ ਗਿੱਲੇ ਆ।
ਹੂੰ, ਗਿੱਲੇ ਜਿਹਾ ਸੁੱਕੇ ਨਹੀਂ ਹਲੇ ਖੇਤ।
ਹੂੰ,
ਸੁੱਕੂਆ ਹੁਣ ਜਿਹੜੀ ਵੱਢ ਗਈ ਫਿਰ।
ਜੀਰੀ ਵੱਢ ਕੇ ਸੁੱਕੂਗੇ ਹੁਣ।
ਮਾੜੀ ਮਾੜੀ ਗਿੱਲ ਵੀ ਚਾਹੀਦੀ।
ਚੱਲ ਗਿੱਲੇ ਤਾਂ ਇੱਥੋਂ ਰੌਣੀ ਨਹੀਂ ਕਰਨੇ ਪੈਣੇ, ਇਹਨਾਂ ਨਾਲੇ ਸਰ ਜਾਣਾ ਹੁਣ, ਹੈ ਕਿ ਨਹੀਂ?
ਹੂੰ, ਸਰ ਜਾਣਾ ਇੱਦਾਂ ਹੀ।
ਬਸ ਮੌਸਮ ਸਾਫ਼ ਰਹੇ। ਅੱਜ ਬਹੁਤ ਵਧੀਆ ਦਿਨ ਲੱਗਿਆ, ਪਾਸ਼ਾ ਬਾਈ ਸੋਹਣੀ ਚੱਲੀ ਖੜਕੀ ਆ, ਹੁਣ ਵੀ ਚੱਲਦੀ ਹੈ। ਜਾਂ ਇੱਕਣਾ ਪਾਸ਼ਾ ਚੱਲੇ ਨਾ ਪੰਜ ਸੱਤ ਦਿਨ, ਜੀਰੀਆਂ ਵੀ ਆ ਜੂਗੀਆਂ। ਤੇਲਾ ਪੈ ਗਿਆ ਜਿੱਥੇ ਹੁਣ ਗਰੀਬ ਆ ਜੀਰੀ। ਜੀਰੀ ਮੈਨੂੰ ਲੱਗਦੀ ਵੀ ਜਿਹੜੀ ਹਰੀ ਜੀਰੀ ਉਹਦੇ ਤੇਲੇ ਦੀ ਸਪਰੇਅ ਕਰਨੀ ਪੈਣੀ ਆ ਹੁਣ। ਜਾਂ ਅਸੀਂ ਥੱਲ ਦੇ ਦੇ ਨਾ, ਤੇਲਾ ਸਾਲਾ ਬਹੁਤ ਬੈਠਾ ਥੱਲੇ, ਨਹੀਂ ਫਿਰ ਤਾਂ ਬੂਟਾ ਜਮੀ ਖਾ ਜਾਣਾ ਹੈ।
ਹੂੰ। ਗੱਗੇ ਨਾਲ ਦਾ ਹੀ ਬਹੁਤ ਪੈ ਗਿਆ। ਗੱਗੇ ਨਾਲ ਦਾ ਹੀ ਫਾਇਦਾ ਪੈ ਗਿਆ।
ਪੈ ਗਿਆ ਨਾ ਇਹ ਸਾਲਾ ਗਰਮੀ ਦੀ ਵਜ੍ਹਾ ਤੇ ਪਿਆ ਇਹ ਤੇਲਾ ਪਿਆ ਹੈ। ਤੇ ਤੇਲਾ ਦੇਖਿਆ ਨੀ ਦੋ ਤਿੰਨ ਦਿਨ ਲਾਈਟਾਂ ਕੋਲ ਕਿੰਨਾ ਆਇਆ ਤੇਲਾ ਹੀ ਦਾ, ਉਹ ਘਰਾਂ ਆਪਣੇ ਉਹ ਤੇਲਾ ਹੀ ਦਾ ਬਹੁਤ ਆ ਤੇਲਾ। ਹੁਣ ਹਰੀਆਂ ਜੀਰੀਆਂ ਜਿਹਨਾਂ ਨੂੰ ਗੌਰ ਕਰਨੀ ਪਾਈਆਂ ਹੁਣ, ਜਿਹੜੀ ਤੇ ਹਰੀਆਂ ਚੱਲ ਹੁਣ ਜਿਹੜੀਆਂ ਤਾਂ ਹੈਗੀਆਂ ਪੰਜ ਸੱਤ ਦਿਨ ਚ ਵੱਢਣੇ ਵਾਲੀਆਂ, ਉਹਨਾਂ ਦਾ ਜਾਣਾ ਸਾਰ। ਜਿਹੜੀਆਂ ਹੁਣ ਬਈ ਐਂ ਮੰਨ ਕੇ ਚੱਲ ਵੀ ਦਸ ਦਸ ਦਿਨ ਨੂੰ ਵੱਢ ਹੋਣੀਆਂ, ਉਹਨਾਂ ਪਰ ਤੇਲੇ ਦੀ ਸਪਰੇਅ ਹੋਣੀ ਆ ਦਸ ਬਾਰਾਂ ਦਿਨ ਵਾਲੇ ਪਰ ਕਰ ਦਿੰਨ ਰਹੂੰਗੇ ਵਧੀਆ। ਇਹ ਤਾਂ ਸਾਲਾ ਤੱਗੀ ਗਿਰਨ ਲੱਗ ਗਈ, ਫਿਰ ਗਿਰਦਾ ਹੀ ਚਲੀ ਜਾਂਦਾ ਹੈ ਕਿ ਨਹੀਂ? ਹਾਲ ਦੇਖੋ ਕਿਆ ਬਣਦਾ ਭਾਈ। ਚਲੋ ਭਾਈ ਠੀਕ ਆ, ਹੁਣ ਮਿਲਦੇ ਆ ਸਵੇਰ ਨੂੰ, ਰੱਬ ਸੁੱਖ ਰੱਖੇ।